ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਲਈ ਬਣਾ ਰਹੇ ਹਾਂ ਤੇ ਨਜ਼ਾਰੇ ਲਈ ਨਹੀਂ ਬਣਾ ਰਹੇ ਯਾਰ।
ਬਾਪੂ ਓਏ।
ਹਾਂ।
ਮੈਂ ਨਹਾ ਨਾ ਲਵਾਂ ਭਲਾ?
ਨਾ ਪੁੱਤ, ਠੰਡਾ ਪਾਣੀ ਆ, ਨਹਾਵੇਂਗਾ ਕਿਦੇ?
ਠੰਡਾ ਕੁਝ ਨਹੀਂ ਹੁੰਦਾ।
ਕਿਉਂ?
ਮੈਂ ਨਹਾ ਲੈਨਾ, ਕੱਲ ਦਾ ਨਹਾਤਾ ਕੋਈ ਨਹੀਂ।
ਬੁਖਾਰ ਹੋ ਜਾਸੀ ਐਵੇਂ, ਕੀ ਫਾਇਦਾ ਨਹਾਵਣ ਦਾ?
ਨਹੀਂ, ਮੈਂ ਗੋਲੀ ਲੈ ਲੈਸਾਂ ਬੁਖਾਰ ਵਾਲੀ, ਮੇਰੇ ਕੋਲ ਹੈ ਹਰੀ ਜਿਹੀ।
ਗੋਲੀ ਨਾ ਲੈ ਲੈ ਛਾਂ, ਨਾਲੇ ਹੋਰ ਕੁਛ।
ਨਹਾਵਣ ਦੇ, ਮੈਂ ਕੱਲ ਦਾ ਨਹਾਤਾ ਕੋਈ ਨਹੀਂ ਯਾਰ।
ਚੰਗਾ, ਨਹਾ ਲੈ।
ਹੈਂ?
ਨਹਾ ਲੈ ਜਾ, ਜਾ ਮਾਂ ਜਾ ਖੜ ਕੇ।
ਤੂੰ ਨਹਾਣਾ ਈ?
ਨਾ, ਮੈਂ ਨਹੀਂ ਨਹਾਣਾ, ਮੈਂ ਦੁਪਹਿਰੇ ਨਹਾਤਾ ਅੱਜ ਧੁੱਪ ਚ।
ਪਤਾ ਹੀ ਹੈ, ਮਹੀਨਾ ਮਹੀਨਾ ਨਹਾਂਦਾ ਨਹੀਂ, ਮੁਸ਼ਕ ਤਾਂ ਇੰਨੀ ਹੁੰਦੀ ਪਈ ਹੈ।
ਉਹ ਤੂੰ ਜਾਣਨਾ ਹੀ ਕਿ ਮੈਂ ਜਾਵਾਂ, ਜਾ ਨਹਾ ਲੈ ਜੇ ਨਹਾਣਾ ਹੀ ਤਾਂ।
ਕਿਦੇ ਜਾਵਾਂ?
ਉਹ ਨਿੱਕਾ ਕਿਦੇ, ਕਿਦੇ?
ਨਿੱਕਾ?
ਹਾਂ।
ਕੀ ਪਤਾ ਬਾਪੂ, ਉਧਰ ਨਾ ਵਗ ਗਿਆ ਹੋਵੇ ਬਿੰਦੂ ਘਰੇ।
ਉਹ ਜੇ ਉਹ ਨਹੀਂ ਟਿਕਦਾ ਭੈਣ ਦਾ ਲੰਨ।
ਕਿਤੇ ਗੋਪੀ ਘਰੇ ਵਗ ਗਿਆ ਹੋਣਾ, ਮੈਨੂੰ ਤਾਂ ਇਵੇਂ ਲਾ ਸ਼ੱਕ ਪਾਉਂਦਾ ਹੈ।
ਐਂ ਕਰ।
ਉਹਦੇ ਨਾਲ ਹੈ ਉਹਨਾਂ ਦੀ ਆੜੀ।
ਭੈਣ ਚੋ, ਟਾਈਮ ਵੀ ਵਾਹ ਵਾਹ ਹੋ ਗਿਆ ਤੇ।
ਕਿਤੇ ਬਾਪੂ ਉਹਨੂੰ ਕੋਈ ਚੋਰੀ ਨਾ ਕਰਕੇ ਲੈ ਜਾਵਣ, ਕਿਡਨੈਪ ਕੋਈ, ਕਾਲੇ ਕੱਛ ਵਾਲੇ ਵੀ ਆਏ ਬੰਦੇ ਨੇ।
ਚੰਗਾ, ਤੂੰ ਐਂ ਕਰ, ਉਹਨੂੰ ਲੱਭ ਲਿਆ।
ਮੈਂ ਨਹੀਂ ਜਾਂਦਾ ਕੱਲਾ ਬਾਹਰ, ਭੂਤ ਖਾਂਦੇ ਨੀ ਮੈਂ।
ਐਡਾ ਡੰਗਰੇਸ਼ ਜਿਹਾ ਹੋ ਗਿਆ ਜੇ, ਡਰ ਲੱਗਦਾ ਨੇ?
ਨਹੀਂ, ਡਰ ਤਾਂ ਲੱਗਦਾ ਹੀ ਹੈ ਬਾਪੂ।
ਡਰ ਲੱਗਦਾ ਨੇ।
ਕਈ ਵਾਰੀ ਭੂਤ ਖਾ ਜਾਵਣ।
ਆਹ, ਭੂਤ ਨਾ ਕਿਤੇ ਇੱਥੇ ਹੋਰ ਕੁਝ।
ਨਿੱਕੇ ਨਾਲ ਚੱਲ, ਆਪਾਂ ਦੋਵੇਂ ਚੱਲਣੇ।
ਉਹ ਨਾ ਨਾ, ਚੱਲ, ਮੈਨੂੰ ਵੀ ਤੰਗ ਕਰੀ ਖਲੇ ਨੇ।
ਮੈਂ ਰੋਟੀ ਵੀ ਖਾਣੀ ਆ ਜੇ ਯਾਰ, ਤੂੰ
ਰੋਟੀ ਖਾਣੀ ਅਜੇ, ਰੋਟੀ ਨਹੀਂ ਖਾਧੀ ਗਈ ਯਾਰ।
ਮੈਂ ਹੁਣ ਤਾਂ ਖੇਤੋਂ ਆਇਆ, ਤੂੰ ਵੱਖਰੀ ਬੁੰਡ ਲੈਣੀ
ਖੇਤੋਂ ਆਇਆ ਨਾਲੇ ਹੋਰ, ਚੱਲ ਚੱਲੀਏ।
ਚੱਲ ਮੁੜ ਆ ਜਾ।
ਭੈਣ ਦੇ ਜਾਨ ਨੇ ਬੜਾ ਤੰਗ ਕੀਤਾ ਉਹਨੇ ਯਾਰ।
ਫਿਰ ਮੈਂ ਆ ਕੇ ਨਹਾ ਲੈਸਾਂ।
ਆ ਕੇ ਨਾ ਨਹਾ ਲੈਸਾਂ।
ਹਾਂ, ਆ ਕੇ ਹੀ ਨਹਾਣਾ ਪੌਸੀ ਮੁੜ, ਜਿਹੜਾ ਹਾਲ ਕੀਤੀ ਖੜਾ ਈ ਤੂੰ।
ਅੱਗੇ ਤਾਂ 5 ਦਿਨ ਹੋ ਗਏ ਨਹਾਤਾ ਕੋਈ ਨਹੀਂ, ਅੱਜ ਤੈਨੂੰ ਜ਼ਿਆਦਾ ਹੀ ਰਾਤ ਨੂੰ।
ਦੁਪਹਿਰੇ ਨਹਿਰ ਤੇ ਨਹਾ ਕੇ ਆਇਆ।
ਫਿਰ ਨਾ ਹੁਣ ਬੁੰਡ ਦੇਣੀ ਨਹਾ ਕੇ ਫਿਰ।
ਉੱਥੇ। ਉਹ ਫਿਰ ਗੰਦਾ ਪਾਣੀ ਜੋ ਹੁੰਦਾ ਹੈ।
ਹਾਂ, ਕਈ ਗੰਦਾ ਪਾਣੀ ਨਾ ਹੁੰਦਾ।
ਵਿੱਚ ਪੱਤੇ ਹੁੰਦੇ ਨੇ ਯਾਰ, ਉਹ ਫਿਰ ਲਿਬੜ ਜਾਣਾ।
ਚੱਲ ਯਾਰ, ਉਹਨੇ ਬੜਾ ਤਪਾਇਆ ਨਿੱਕੇ ਨੇ ਯਾਰ, ਮੈਨੂੰ ਗੁੱਸਾ ਚੜ੍ਹੀ ਜਾਂਦਾ।
ਫਿਰ ਕੀ ਪਤਾ ਹੁਣ ਉੱਥੇ ਹੋਵੇ ਕਿ ਨਾ, ਪੱਕਾ ਪਤਾ ਕੋਈ ਨਹੀਂ ਮੈਨੂੰ।
ਪੱਕਾ ਫਿਰ ਮੈਂ ਉੱਥੇ ਕੁੱਟਸਾਂ ਵੀ ਤੈਨੂੰ ਆ, ਮੈਂ ਤੈਨੂੰ ਦੱਸੀ ਖੜਾ।
ਨਹੀਂ ਬਾਪ, ਫਿਰ ਮੇਰੀ ਗੱਲ ਸੁਣ ਲੈ।
ਹਾਂ।
ਜੋ ਉੱਥੇ ਨਾ ਹੋਇਆ, ਫਿਰ ਮੈਨੂੰ ਕੋਈ ਨਹੀਂ ਪਤਾ ਹੁੰਦਾ।
ਨਹੀਂ, ਅੱਧੀ ਰਾਤ ਉਹ ਕੀ ਕੋਈ ਕੁੜੀ ਤਾਂ ਨਹੀਂ ਫਸਾਈ ਬੈਠਾ?
ਪਤਾ ਕੋਈ ਨਹੀਂ ਉਹਨੂੰ, ਫੋਨ ਤੇ ਉਹਦਾ ਮੂੰਹ ਕਿਵੇਂ ਜਿਹਾ ਈ ਭਲਾ।
ਮੂੰਹ ਤਾਂ ਐ ਬਾਂਦਰ ਵਰਗਾ ਪੈ।
ਤੇ ਮੁੜ ਉਹਨੂੰ ਕੋਈ ਅੜਦੀ ਪਈ ਹੈ ਕੁੜੀ ਜਵੇ।
ਅੜਦੀ ਪਈ ਹੈ, ਚੱਲ ਚਲੀਏ।
ਐਡੇ ਐਡੇ ਤਾਂ ਜੱਠੇ ਕੀਤੀ ਵਾਲੇ ਨੂੰ। ਬੂਹਾ ਤਾਂ ਜੜ ਲਵਾਂ।
ਜੜ ਲੈ ਬੂਹਾ ਤਾਂ।
ਕਿਤੇ ਪੈਂ ਕੋਈ ਸਾਰ ਬਲਾ ਤੁੰਨ ਕੇ ਲੈ ਜਾਵੇ ਕੋਈ ਤੇ।
ਉਹ ਤੇਰੀ ਬੇਬੇ ਵੀ ਕੌਣ ਨਹੀਂ।
ਕੁਝ ਨਹੀਂ ਹੁੰਦਾ। ਚੱਲ ਮੁੜ ਚੱਲੀਏ।
ਚੱਲ।
ਇੱਕ ਆਖਿਆ ਕੁੰਡਾ ਚੱਜ ਦਾ ਲਵਾ ਲਾ, ਉਹ ਵੀ ਪੰਖੜ ਜਿਹਾ ਤੁੰਨੀ ਖੜਾ ਹੈ।
ਪੰਖਾ ਤੁਸੀਂ ਲਵਾ ਲਵੇ।
ਤੇ ਲਵਾ ਸਾਈ ਹੁਣ।
ਹਾਂ, ਲਵਾ ਸਹੀ ਹੁਣ।
ਤੂੰ ਹੀ ਕਰ।
ਸਾਰਾ ਦਿਨ ਵਿਹਲੇ, ਮੈਂ ਇੰਨਾ ਕਰ ਤਾਂ ਦਿੱਤਾ, ਤੁਸੀਂ ਤਾਂ ਕੁਛ ਵੀ ਨਹੀਂ ਕੀਤਾ ਨੇ।
ਪਤਾ ਨਹੀਂ ਕਦੋਂ ਦਾ ਲਵਾਇਆ ਈ, ਸਦੀਆਂ ਦਾ।
ਸਦੀਆਂ ਦਾ, ਮੈਂ ਇੰਨਾ ਤਾਂ ਕਰਤਾ, ਤੁਸੀਂ ਤਾਂ ਇੰਨਾ ਵੀ ਨਹੀਂ ਕੀਤਾ।
ਪਤਾ ਹੀ ਹੈ
ਏਡੇ ਏਡੇ ਹੋ ਗਏ ਪੈ ਕੰਜਰ ਦੇ, 19 ਸਾਲਾਂ ਦਾ, 20 ਹੋ ਗਿਆ, ਹਜੇ ਬੁੰਡ ਧੋਣ ਦਾ ਅਕਲ ਕੋਈ ਨਹੀਂ।
ਤੇ ਵਿਆਹ ਚਾ ਕਰ ਫਿਰ।
ਵਿਆਹ ਚ ਕਰ।
19 ਸਾਲਾਂ ਦਾ ਹੋ ਗਿਆ ਤੂੰ।
ਬੁੰਡ ਧੋਣ ਦੀ ਅਕਲ ਨਹੀਂ, ਸਾਲਾ ਵਿਆਹ ਦਾ।
ਅਕਲ ਤਾਂ ਹੈ ਹੀ ਤੇ ਹੁਣ।
ਕਮਲਾ ਹੀ ਓਏ, ਮੈਂ ਤੈਨੂੰ ਦੱਸ।
ਖੇਤ ਜਾਨਾ, ਸਾਰਾ ਕੰਮ ਤਾਂ ਮੈਂ ਕਰਨਾ।
ਹਾਂ, ਗਧੇ ਨਾਲ ਦਾ ਹੀ।
ਪੈਨ ਵੀ ਰੱਖਣਾ ਮੈਂ ਟੰਗ ਕੇ।
ਹਾਂ, ਬੜਾ ਪੜ੍ਹਿਆ ਹੀ ਨਾ।
ਮਾੜੇ ਬੰਦੇ ਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੰਦਾ, ਅਗਲੇ ਨੂੰ ਇਹੀ ਲੱਗਦਾ 16 ਪੜ੍ਹਿਆ ਹੈ।
16 ਪੜ੍ਹਿਆ, ਤੀਜੀ ਚ ਪੰਜ ਵੱਟਾ ਮਾਰ ਕੇ ਆ ਗਿਆ ਮਾਸਟਰਾਂ ਦੇ ਤੇ।
ਵੱਟਾ ਨਾ ਕਿਤੇ ਮਾਰ ਕੇ ਆ ਗਿਆ।
ਛਡਾਇਆ ਉਦੋਂ ਤੈਨੂੰ, ਮੈਂ ਤੈਨੂੰ ਦੱਸੀ ਜਾਨਾ। ਹਾਂ।
ਉਹ ਤਾਂ ਐਵੇਂ ਮੁੜ ਆਂਦਾ ਆ, ਕੋਈ ਨਹੀਂ ਤੇ ਮੈਂ ਮੁੜ ਡਲਾ ਚਾ ਤੁੰਨਿਆ ਸਿਰ ਵਾਲੀ।
ਡਲਾ ਚਾ ਚੁੰਨਿਆਂ ਨਾਲੇ ਹੋ
ਤੂੰ ਕੁੱਟਦਾ ਆ ਮੈਨੂੰ ਫੱਟੀ ਨਾਲ।
ਨਹੀਂ, ਵਧੀਆ ਤਾਂ ਹੀ ਪੈਣੀਆਂ ਆਈਆਂ ਤੁਹਾਡੇ।
ਮੁੜ ਤੁੰਨ ਚੱਲ।
ਤੁਹਾਡੀਆਂ ਕਰਤੂਤਾਂ ਹੀ ਇਹ ਆਈਆਂ, ਹੋਰ ਕੀ ਐਵੇਂ ਪੈਵਣ ਵਾਲੀਆਂ।
ਬੂਹਾ ਤਾਂ ਖੁੱਲਿਆ ਪਿਆ।
ਨਹੀਂ, ਗੋਪੀ ਕਾ ਬੂਹਾ ਖੁੱਲਾ ਖੜਾ।
ਇੱਥੇ ਹੀ ਖੇਡਦੇ ਨੇ ਸਾਰੇ ਯਾਰ, ਇਹ ਕੇ ਤਾਸ ਖੇਡਦੇ ਹੋਣੇ ਬਾਪੂ।
ਤਾਸ ਤਾਂ ਮੈਂ ਕੁੱਟ ਕੇ ਲਿਜਾਸਾਂ ਕਿ ਨਾਲ ਮੈਂ, ਨਹੀਂ, ਤੂੰ ਤਾਂ ਨਹੀਂ ਪੜ੍ਹਿਆ, ਇਹਨੂੰ ਤਾਂ ਪੜ੍ਹਨ ਦੇ, ਤੂੰ ਨਹੀਂ ਸਿਖਾ ਸਕਦਾ ਇਹਨੂੰ ਵੀ ਪੜ੍ਹ ਲਵੇ?
ਇਹ ਕਿਹੜਾ ਇੱਥੇ ਡੀਸੀ ਲੱਗਸੀ?
ਡੀਸੀ ਲੱਗਸੀ।
ਹੁੰਦਾ ਕੰਮ ਹੈਗੇ ਨੇ।
ਇਹ ਕੰਮ ਹੈਗੇ ਨੇ, ਤੈਨੂੰ ਮੈਂ ਦੱਸਦਾ ਨਾਲੇ।
ਹੁਕਮ ਵਾਲੇ ਤੇ ਚਲੋ।
ਆ ਮੋੜ ਹੈ।
ਮੋੜ ਕੋਨੀ ਹੈ ਤੇ ਪਹਿਲੀ ਸਾਰਾ ਹੈ।
ਮੈਂ ਮੋੜ ਹੈ।
ਕੋਨੀ, ਪਹਿਲੀ ਸਾਰਾ ਹੈ।
ਕਿਉਂ ਉਹਨੂੰ ਬਣਾਵਣਾ ਹੈ?
ਐਤਕੀਂ ਤੈਨੂੰ ਤੁਣਸਾਂ ਈ, ਤੈਨੂੰ ਤੁਣਸਾਂ ਈ ਐਤਕੀਂ।
ਆ ਬੇਗੀ ਗੱਲ।
ਨਹੀਂ, ਪਈ ਹੈ, ਪਈ ਹੈ। ਇਹਨੂੰ ਭਾਬੀ ਚੁੰਮੀਆਂ ਲੈਸੈਂ। ਇਹਨੂੰ ਤੁੰਨੀਏ ਨਾ ਆਪਾਂ ਇੱਥੇ ਫੜ ਕੇ।
ਦੇਖ ਹੀ ਲੈਨੇ, ਆਇਆ 5 ਮਿੰਟ ਉਧਰ।
ਤਾਂ ਭਈਆ ਜੀ ਆ।
ਤੂੰ
ਚਿੜੀਆ ਚੱਲੋ।
ਲੈ ਗਾਲੀ ਕੱਢਦਾ ਹੀ ਓਏ।
ਗਾਲੀ ਕੱਢਦਾ ਈ। ਲੈ, ਅੱਠੀ ਚੱਲ।
ਅੱਧੀ ਰਾਤੀ
ਕੁਈਨ ਵਾਲੀ।
ਚੱਲ। ਐਤਕੀਂ ਤੈਨੂੰ ਤੁਣਸਾਂ ਈ।
ਕੀ ਚੱਲਾ?
ਆਉਂਦੀ, ਆਉਂਦੀ।
ਆਉਂਦੀ ਹੈ, ਬੇਗੀ ਆਂਦੀ ਹੈ।
ਟਿੱਕੀ ਤੇ ਠੋਕ ਮੁੜ, ਚੱਲ।
ਇੱਟ ਦਾ ਯੱਕਾ ਚਾ।
ਆ ਚੱਕ, ਇਹਨੂੰ ਤੁੰਨ।
ਇਹਨੂੰ ਬਣਾ ਦੇ ਇਹਨੂੰ।
ਓਏ, ਲਾਸਟ ਬਾਜੀ ਹੈ, ਮੈਂ ਤਾਂ ਫਿਰ ਜਾਸਾਂ ਹੀ, ਰੋਟੀ ਨਹੀਂ ਖਾਧੀ ਮੈਂ ਸਵੇਰ ਦੀ।
ਤੈਨੂੰ ਅੱਜ ਬਾਬਾ
ਆ ਲਈ ਆਣਾ ਪੁੱਤ ਰੋਟੀ ਤਾਂ ਟਿਫਨ ਚ। ਆ ਬਾਪਾ, ਤੂੰ ਕਿੱਧਰ ਏ? ਆ ਗਿਆ।
ਓ ਤੇਰਾ ਮਾਸੜ ਆ ਗਿਆ ਰੱਖ ਚੱਕ।
ਓਏ। ਮੈਂ ਆਉਂਦਾ ਤਾਂ ਪਿਆ ਆ। ਤੇਰੀ ਮਾਂ ਦੀ ਲੰਨ ਕੱਤਿਆ, ਭੈਣ ਦੇ ਲੰਨੋ। ਓਏ, ਆਉਂਦਾ ਪਿਆ ਆ ਮੈਂ।
ਦੀ ਫੁੱਦੀ।
ਓ ਬਾਪਾ। ਨਹੀਂ, ਤਾਸ ਖੇਡਣ ਤੂੰ ਪੜ੍ਹ ਨਹੀਂ ਸਕਦਾ ਮੈਂ।
ਬਾਪੂ, ਮਾਰੀਂ ਨਾ।
ਮਾਰੀਂ ਕਿਉਂ ਨਾ? ਪੜ੍ਹ ਕੇ ਆਇਆ ਮੈਂ ਘਰੇ, ਪਹਿਲਾਂ ਪੜ੍ਹਦਾ ਹੀ ਰਿਹਾ ਆ। ਪੜ੍ਹਦਾ ਹੀ ਆ। ਆ ਤੂੰ ਹਵਾ ਕਰੀ ਜਾਂਦਾ ਮੇਰੇ ਤੇ।
ਇੱਥੇ ਬੰਦਾ ਏ ਸਵੇਰ ਦਾ।
ਤੇਰੇ ਵੀ ਤੂੰ ਅੱਡ, ਤੂੰ ਬੁੰਡ ਬੱਤੀਆਂ ਲਾ।
ਮੈਂ ਕੀ ਆਖਿਆ ਹੈਗਾ?
ਕੀ ਆਖਿਆ? ਹੋਰ ਕੀ ਕਰੀ ਜਾਂਦਾ ਤੂੰ?
ਇੱਥੇ ਤੂੰ ਆਇਆ ਹੀ।
ਆ, ਇੱਥੇ ਤੂੰ ਹੀ ਤਾਂ ਸਾਰੇ ਕਾਇਮ ਦੀ ਮਾਂ ਚੋਦੀ ਖੜਾ ਹੈ।
ਤੇ ਇੱਥੇ ਤੂੰ ਮੇਰੇ ਤੋਂ
ਇਹ ਮੈਨੂੰ ਪਤਾ ਹੋਗਾ, ਕਿੱਥੇ ਗਿਆ ਉਹ ਸ਼ੁਰਲੀ ਦਾ ਮੁੰਡਾ ਜਿਹਾ? ਤੇ ਇਹ ਮੋਟੀ ਬੁਲਾਉਂਦਾ ਰੋਜ਼, ਮੇਰੇ ਤੋਂ ਸੱਚੇ ਸੁਣੂਗਾ।
ਮਾਰਦਾ ਸਾਰਾ, ਮੈਲ ਆ ਧੀ ਜਾਵੇ ਦਾ।
ਮੈਲ ਨਹੀਂ, ਮੈਨੂੰ ਪਤਾ ਹੈ ਤੇਰਾ, ਮੈਨੂੰ ਦੱਸਿਆ ਜੈਲੇ ਦੇ ਮੁੰਡੇ ਨੇ।
ਤੂੰ ਲੜ ਚੁੰਗਣਾ ਹੀ ਮੇਰਾ ਫਿਰ।
ਤੇ ਫਿਰ ਤੂੰ ਆਇਆ ਇਹਨੂੰ।
ਤੇ ਇੱਥੇ ਮੈਨੂੰ
ਲੜੋ, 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 ਦੋਨੇ ਜਣੇ ਲੜੋ।
ਸਾਲਾ ਕੁੱਤਾ ਨਾ ਹੋਵੇ ਤਾਂ।
ਤੂੰ ਵੀ ਚੱਲ ਚੰਗਾ, ਮੈਂ ਜਾਨਾ।
ਨਹੀਂ ਬਾਪੂ, ਮੇਰੀ ਗੱਲ
ਤਾਂ ਹੀ ਖੇਤ ਤੂੰ ਸਾਰਾ ਦਿਨ।
ਤੈਨੂੰ ਮੈਂ ਬਾਪੂ
ਇੱਧਰ ਆ ਓਏ, ਮੇਰੀ ਗੱਲ ਸੁਣ। ਹਾਂ। ਮੈਂ ਘਰੇ ਕੁੱਟੂੰ ਫਿਰ, ਮੈਂ ਤੈਨੂੰ ਦੱਸੀ ਜਾਨਾ।
ਇਹ ਕੁੱਤਾ।
ਹੋਰ ਮੈਂ ਕਿੱਥੇ ਜਾਵਾਂ? ਘਰੇ ਹੀ ਜਾਊਂਗਾ, ਹੋਰ ਕਿੱਥੇ ਜਾਊਂਗਾ?
ਨਹੀਂ, ਤੂੰ ਸਾਰਾ ਦਿਨ ਇੱਥੇ ਤਾਸਾਂ ਤੇ, ਟਾਈਮ ਦੇਖ ਕਿੰਨਾ ਹੋ ਗਿਆ ਕੁੱਤੇ, ਫੇਰ ਉਹੀ ਗੱਲ।
ਤਾਸ ਵੀ ਆਪਣੀ ਹੈ।
ਆ ਇੱਥੇ ਕਿਉਂ ਮਾਰਦਾ ਪਿਆ ਈਂ?
ਤਾਸ ਵੀ ਆਪਣੀ ਲਈ ਵੰਦਾ ਹੈ।
ਆ ਤਾਸ ਲਈ ਵੰਦਾ।
ਆ ਵੇਖਾਂ। ਤੂੰ ਫੁੱਲਾਂ ਵਾਲੀ ਮੈਂ ਲਿਆਂਦੀ।
ਇਹਦੀ ਬੱਤੀ ਬਣਾ ਤੇ ਲੈ ਲੈ ਇਹਨੂੰ ਪਿੱਛੇ।
ਤਾਸ ਆਪਣੀ ਹੈ ਬਾਪੂ।
ਤੂੰ ਵੀ ਖੇਡਣਾ ਈ ਹੈ?
ਨਹੀਂ, ਮੈਂ ਕੋਈ ਨਹੀਂ ਖੇਡਦਾ।
ਨਹੀਂ, ਆਪ ਫਿਰ ਮਤਲਬ
ਖੇਡਦਾ, ਖੇਡਦਾ, ਇਹ
ਮੈਂ ਵੇਖਿਆ ਬਾਰੀ ਚ ਪਈ ਹੈ ਆਪਣੇ ਘਰੇ।
ਆਪਣੇ ਘਰੇ ਬਾਰੀ ਚ ਪਈ, ਇੱਥੇ ਰੱਖ ਇਹਨੂੰ। ਤਾਸਾਂ ਦੇ ਸਾਲੇ ਲੱਗਦੇ, ਪੜ੍ਹਿਆ ਨਹੀਂ ਜਾਂਦਾ ਤਾਥੋਂ।
ਓ ਪੜ੍ਹ ਕੀ ਆਇਆ, ਤੈਨੂੰ ਬਾਹਲਾ ਪਤਾ ਹੈ। ਤੂੰ ਘਰੇ ਰਹਿੰਦਾ ਹੋਵੇ, ਤੈਨੂੰ ਪਤਾ ਹੋਵੇ।
ਪਿਆ ਰਵਣ ਦੇ, ਇਹਨਾਂ ਦਾ ਹੀ ਹੋਣਾ।
ਨਵਾਂ ਬਣ ਗਿਆ, ਲੈ ਚੱਲ।
ਓਏ ਗੋਪੀ ਕਹਿ ਲਾਂਬਾ ਦਵਾਸੀ ਤੂੰ।
ਕੁਛ ਨਹੀਂ ਹੁੰਦਾ, ਲੈ ਚੱਲ ਪੁੱਤ।
ਨਹੀਂ, ਲੈ ਕੇ ਕਿਤੇ ਜਾਣਾ ਬਾਪੂ, ਐਵੇਂ ਕੀ ਫਾਇਦਾ?
ਚੱਲ ਰੱਖ ਦੇ ਇੱਥੇ।
ਉਹ ਵੀ ਭੱਜ ਗਏ ਬਾਪੂ ਓਏ।
ਉਹਨੇ ਜਾਣਾ ਹੀ ਹੈ।
ਇਹਦਾ ਯਾਰ ਮੈਨੂੰ ਅੜ ਤਾਂ ਜਾਂਦਾ ਉਹ ਛੁਰਲੀ ਦਾ ਮੁੰਡਾ ਜਿਹਾ, ਤੇ ਮੈਂ ਦੱਸਦਾ ਉਹਨੂੰ।
ਇਹ ਸਾਰੇ ਇੱਥੇ ਖੇਡਦੇ ਨਹੀਂ ਬਾਪੂ?
ਸਾਰੇ ਇੱਥੇ ਖੇਡਦੇ ਨੇ।
ਬਸ। ਤੂੰ ਕਿਉਂ, ਤੂੰ ਬੁੰਡ ਬੱਤੀਆਂ ਹੋਰ ਲਾ ਇਹਦੇ।
ਮੈਂ ਕੀ ਕਿਹਾ?
ਕਿਉਂ ਫਿਰ ਤੂੰ ਲੈ ਕੇ ਆਇਆ
ਤੂੰ ਸਵੇਰੇ ਨਾ ਜਾਵੀਂ ਸਕੂਲ, ਤੈਨੂੰ ਮੈਂ ਦੱਸਾਂਗਾ।
ਓ ਮੇਰੀ ਤਾਸ਼ ਰਹਿ ਗਈ, ਮੇਰੀ ਤਾਸ਼।
ਹੈਂ?
ਤਾਸ਼।
ਆ ਜਾ।
ਆ ਵੀ ਖੇਡਦਾ।
ਮੇਰੀ ਤਾਸ਼।
ਆ ਜਾ, ਦੇਵਾਂ ਤਾਸ਼।
ਤਾਸ਼।
ਆਈ ਹੈ ਨਾ।
ਓ, ਇਹਨੂੰ ਕਿਉਂ ਕੁੱਟੀ ਜਾਂਦਾ? ਇਹਨੂੰ ਕਿਉਂ ਕੁੱਟੀ ਜਾਂਦਾ ਤੂੰ?
ਇਹ ਤੈਨੂੰ ਵਿਗਾੜਦਾ।
ਐਵੇਂ ਹੀ ਵਿਗਾੜਦਾ।
ਸਾਰਾ ਦਿਨ ਗੇਟ 'ਚ ਖੜਾ ਰਹਿੰਦਾ।
ਮੇਰਾ ਬੇਲੀ ਏ।
ਬੇਲੀ ਏ।
ਹਾਂ।
ਮੈਂ ਤਾਂ ਚੱਲ।
ਤਾਸ਼ ਇਹਦੀ ਹੈਗੀ ਹੈ ਫਿਰ।
ਤਾਸ਼ ਇਹਦੀ ਹੈ। ਤੂੰ ਸਵੇਰੇ ਨਾ ਜਾਈਂ ਸਕੂਲ, ਤੈਨੂੰ ਮੈਂ ਦੱਸਾਂ।
ਮੈਂ ਨਹੀਂ ਜਾਂਦਾ, ਅੱਡ ਕਰ ਦੇ ਮੈਨੂੰ ਤਾਂ।
ਭੈਣ ਦੇ ਲੰਨਾ, ਜੇ ਵਿਆਹ ਨਹੀਂ ਕਰਿਆ ਨਹੀਂ, ਅੱਡ ਕਰ ਦੇ।
ਛਿੱਤਰ ਫੇਰ।
ਛਿੱਤਰ ਹੀ ਫਿਰਨੇ ਆ, ਹੋਰ ਕੀ ਹੋਸੀ?
ਆ ਜਾ ਨਾਲੇ, ਮੈਂ ਤੈਨੂੰ ਆਂਹਦਾ ਪਿਆ।
ਕੀ ਛਿੱਤਰ ਫੇਰ?
ਘਰੇ ਚੱਲ।
ਮੈਂ ਨਹੀਂ ਜਾਂਦਾ, ਮੈਂ
ਚੱਲ ਆ ਜਾ ਘਰੇ।
ਇਹਨੂੰ ਕੁੜੀ ਜਾਵੇ ਨੂੰ ਲੈ ਕੇ ਆ ਘਰੇ ਆ।
ਮੈਂ ਤਾਂ ਅੱਡ ਹੋਊਂਗਾ, ਮੇਰੀ ਸਿੱਧੀ ਗੱਲ।
ਮੈਂ ਤੈਨੂੰ ਆਂਹਦਾ ਪਿਆ, ਅੱਗੇ ਲੱਗ।
ਅੰਬੀ ਪੁੱਤ, ਐਂ ਨਹੀਂ ਕਰੀਦਾ, ਮੈਂ ਤੈਨੂੰ ਦੱਸੀ ਜਾਨਾ ਮੈਂ, ਹਾਂ, ਮੈਂ ਤੈਨੂੰ।
ਨਾਲੇ ਅੰਬੀ, ਮੇਰੀ ਗੱਲ ਸੁਣ ਲੈ, ਬਾਪੂ ਮੈਨੂੰ ਗਾਲਾਂ ਕੱਢਦਾ ਤੇ ਵਗ ਤੂੰ ਜਾਨਾ ਈ।
ਤੇਰੀ ਤਾਂ ਸਾਰੀ ਉਂਗਲ ਲੱਗੀ ਖੜੀ ਏ।
ਕੇਹੀ ਉਂਗਲ ਲੱਗੀ ਐ?
ਹੋਰ ਤੇਰੀ ਉਂਗਲ ਲੱਗੀ ਖੜੀ ਏ।
ਤੇਰੀ ਵੀ ਕਲਾਸ ਲਾਣਾ, ਕਿਹੜੇ ਮੋਟਰਾਂ ਤੇ ਤੂੰ ਕੀ ਕਰਦਾ ਈ?
ਹਾਂ, ਇਹ ਬੁਲਾਉਂਦਾ ਉਹਨੂੰ, ਤੀਵੀਂ ਬੁਲਾਉਂਦਾ ਇਹ ਤੀਵੀਂ। ਇੰਨਾ ਨਹੀਂ ਮੈਨੂੰ ਪਤਾ, ਮੈਨੂੰ ਦੱਸਿਆ ਜੈਲੇ ਦੇ ਮੁੰਡੇ ਨੇ।
ਤਾਂ ਹੀ ਸਾਰਾ ਦਿਨ ਖੇਤ ਇਹ ਘਰੇ ਇਹ ਵੀ ਨਹੀਂ ਆਵਣਾ।
ਪਤਾ ਕਿੰਨੀਆਂ ਵੱਟਾਂ
ਆਹ, ਵੱਟਾਂ ਨਾ ਕਿਤੇ ਕੁਝ।
ਉਹਦੇ ਨਹਿਰ ਤੇ ਉਹਨੂੰ ਜਾਮਣਾਂ ਨਹੀਂ ਫੜੀਆਂ ਤੂੰ।
ਤੇ ਤੂੰ ਉੱਥੇ ਬੁੰਡ ਦੇਵਣ ਗਿਆ ਈ, ਜਦੋਂ ਉੱਤੋਂ ਡਿੱਗਿਆ ਈ, ਜੰਮੂ ਦੇ ਉੱਤੋਂ ਡਿੱਗਿਆ ਈ।
ਤੇ ਮੈਂ ਤਾਂ ਫਿਰ ਕੱਲਾ ਹੁਣ, ਮੈਂ ਤਾਂ ਖਾਸਾ ਹੀ।
ਬਾਪੂ, ਇਹ ਚੋਰੀ ਕਰਦਾ ਆ।
ਤੁਸੀਂ ਦੋਨੇ ਨਲਾਇਕ ਨੇ, ਭੈਣ ਜਵਿਆ।
ਤੇ ਉੱਤੋਂ ਡਿੱਗਿਆ ਏ।
ਹੈਂ?
ਇਹ ਉੱਤੋਂ ਡਿੱਗਿਆ ਏ।
ਵਧੀਆ ਲਓ, ਲੱਤ ਬਾਂਹ ਨਾ ਟੁੱਟੀ ਇਹਦੀ।
ਟੁੱਟ ਜਾਣੀ ਬਸ, ਬਚ ਗਿਆ।
ਵਧੀਆ ਜੇ ਟੁੱਟ ਜਾਂਦੀ।
ਫੇਰ ਕੀ ਹੋਇਆ, ਲੱਤ ਬਾਂਹ ਟੁੱਟ ਜਾਂਦੀ, ਫੇਰ ਕੀ ਹੋ ਜਾਂਦਾ?
ਮੰਜੇ ਤੇ ਪਿਆ ਰਵੀਂ ਆ। ਹਾਂ, ਕਸਾਵੀਂ ਆ।
ਫੇਰ ਤੂੰ ਵੀ ਮੇਰਾ
ਆ ਦੇਖ। ਕੰਜਰ ਦੇ ਪਿਓ ਸਾਹਮਣੇ ਇਹ ਜਿਹੀਆਂ ਗੱਲਾਂ ਕਰਦੇ ਹੁੰਦੇ ਨੇ।
ਇਹਨੂੰ ਅਕਲ ਹੀ ਕੋਈ ਨਹੀਂ ਬਾਪੂ, ਗੁੱਸਾ ਤਾਂ।
ਤੂੰ ਕਿਹੜਾ ਘੱਟ ਆ, ਮੈਨੂੰ ਤੇਰੀ ਵੀ ਗੱਲ ਦੱਸੀ ਐ।
ਕੀ ਸਾਡੇ ਵਾਲੇ ਕੀ ਗੱਲ ਐ?
ਕਾਹਦੀ ਗੱਲ?
ਇਹ ਨਿੱਕਾ ਹੁੰਦਾ, ਇਹ ਵੀ ਬੜਾ ਇਹ ਗਲੀਆਂ 'ਚ ਮਿਲਿਆ ਇਹ ਤੀਵੀਆਂ ਨੂੰ।
ਆ ਲੈ, ਬਾਪੂ ਫੜਿਆ ਗਿਆ ਓਏ, ਬਾਪੂ ਫੜਿਆ ਗਿਆ।
ਮੈਨੂੰ ਦੱਸਿਆ।
ਨਹੀਂ, ਕਿੰਨੇ ਦੱਸਿਆ ਤੈਨੂੰ?
ਗੋਪੀ ਦੇ ਡੈਡੀ ਨੇ ਦੱਸਿਆ।
ਕਿਹੜੇ ਨੇ ਓਏ?
ਗੋਪੀ ਦੇ ਡੈਡੀ ਨੇ।
ਤੂੰ ਬੁਲਾ, ਤੂੰ ਉਹਦੇ ਡੈਡੀ ਨੂੰ ਬੁਲਾ ਇੱਥੇ। ਐਵੇਂ ਐਵੇਂ ਘੱਤੀ ਖੜਾ ਯਾਰ।
ਮੈਂ ਕਿਉਂ ਬੁਲਾਵਾਂ?
ਸਾਡੇ
ਬਾਪੂ ਵੀ ਫੜਿਆ ਗਿਆ ਹੈ ਨਾ।
ਮੈਂ ਤੈਨੂੰ ਦੱਸਾਂ ਕੱਲੇ ਨੂੰ ਗੱਲ।
ਕਿਹੜੀ?
ਬੜਾ ਇੱਕ ਨਹੀਂ, ਤਿੰਨ ਤਿੰਨ ਨੂੰ ਮਿਲਦਾ ਆ। ਹਾਂ।
ਮੈਨੂੰ ਪਤਾ ਤਾਂ
ਸਾਡੇ ਵਾਲੇ ਜ਼ਮਾਨਾ ਹੋਰ ਆਇਆ ਓਏ ਕਮਲੇ ਹੋਏ, ਤੁਹਾਡੇ ਵਾਲੀ ਗੱਲਾਂ ਨਹੀਂ ਹੈਗੀਆਂ।
ਕਿਉਂ? ਸਾਡੇ ਵੇਲੇ ਬਦਲ ਗਿਆ।
ਤੇ ਬਦਲ ਹੀ ਗਿਆ, ਹੋਰ ਕੀ ਹੈ?
ਪਤਾ ਕੀ ਗੱਲ ਹੈ ਬਾਪੂ? ਉਦੋਂ ਇਹ ਨਾ ਸਾਡੇ ਵਾਲੇ, ਪਤਾ ਕੀ ਗੱਲ ਹੈ?
ਬਾਪੂ ਤੇ ਤੇਰਾ ਸੇ ਉਹ ਬਾਪੂ।
ਤੈਨੂੰ ਨਹੀਂ।
ਮੈਂ ਤਾਂ ਆਪ ਆਪੇ ਕਰਾਸਾਂ ਹੀ, ਆਪੇ ਕਰਾਸਾਂ ਹੀ, ਕੁਛ ਮਰਜ਼ੀ ਕਰ ਤੂੰ।
ਇਹ ਘੱਟ ਕੋਈ ਨਹੀਂ ਆਏ ਬੁੱਢੇ, ਚਾਦਰੇ ਕੱਛਾ ਤਾਂ ਪਾਉਂਦੇ ਕੋਈ ਨਹੀਂ ਆਏ, ਇਵੇਂ ਕੱਢ ਕੇ ਸੁੱਤੇ ਰਹਿੰਦੇ ਆ।
ਵਿਗੜ ਗਈ ਔਲਾਦ।
ਹਾਂ, ਵਿਗੜ ਗਈ, ਔਲਾਦਾਂ ਨੇ ਵਿਗੜਨਾ ਹੀ ਹੈ, ਤੁਸੀਂ ਘੱਟ ਨੇ।
ਘੱਟ ਨੇ ਨਾਲ।
ਤੈਨੂੰ ਕੁੱਟਿਆ ਨਹੀਂ ਆਇਆ ਉੱਥੇ?
ਚੰਗਾ, ਮੇਰੇ ਨਾਲ ਜਦਾਈ ਜੀ ਨਾ ਕਰੋ, ਮੈਂ ਤੁਹਾਨੂੰ ਦੱਸਾਂ।
ਹੁਣ ਜਦਾਈ ਆਪੇ।
ਚੁੱਪ ਕਰਕੇ ਰੋਟੀ ਖਾਓ ਘਰੇ ਜਾ ਕੇ।
ਤੈਨੂੰ ਘੜੀਸਿਆ ਆਇਆ।
ਹੁਣ ਸਿੱਧਾ ਹੋ ਕੇ ਘਰੇ ਚਲੋ, ਮੈਂ ਤੁਹਾਨੂੰ ਦੱਸਾਂ।
ਘਰੇ ਹੀ ਜਾਵਾਂਗੇ, ਹੋਰ ਕਿੱਥੇ ਜਾਣਾ ਹੁਣ ਅਸੀਂ?
ਜਿਹੜੀਆਂ ਗੱਲਾਂ ਨੇ ਇੱਥੇ ਦੱਬ ਦੋ, ਮੈਂ ਹੁਣ ਤੁਹਾਨੂੰ ਕੁਛ ਨਹੀਂ ਕਹਿੰਦਾ। ਤੇ ਆਦਾ ਮੇਰਾ ਪੁੱਤ ਅੰਬੀ, ਤੂੰ ਸਵੇਰੇ ਸਕੂਲ ਜਾਵੀਂ, ਠੀਕ ਹੈ?
ਗੱਲਾਂ ਨਹੀਂ।
ਤੇ ਤੂੰ ਆਦਾ
ਬਾਪੂ, ਮੈਂ
ਮੈਂ ਤਾਂ ਬੀਬੀ ਨੂੰ ਦੱਸਾਂ, ਨਹੀਂ ਤਾਂ ਮੈਨੂੰ ਪੈਸੇ ਦੇ।
ਪੈਸੇ ਮੰਗਦਾ ਹੈ।
ਕਾਹਦੇ ਪੈਸੇ ਦੇ ਤੈਨੂੰ? ਰੋਜ਼ ਤਾਂ 100 ਦਾ ਲੈ ਕੇ ਜਾਂਦੇ ਨੋਟ।
100 ਦਾ ਨਾ, 100 ਦਾ।
ਕਿੰਨਾ ਮਰਜ਼ੀ ਪੈਸੇ ਦੇ ਦੇ, ਸਕੂਲੇ ਤੈਨੇ ਜਾਵਣਾ ਕੋਈ ਨਹੀਂ।
ਤੂੰ
ਬਸਤਾ ਲੈ ਜਾਂਦਾ ਤੇ ਗੇਟ 'ਚ ਬੈਠ ਜਾਂਦਾ ਈ।
ਤੈਨੂੰ ਨਹੀਂ ਇਹਨੇ ਨਵੀਂ ਪੈਂਟ ਸ਼ਰਟ ਲੈ ਕੇ ਦਿੱਤੀ? ਮੈਨੂੰ ਲੈ ਕੇ ਦਿੱਤੀ ਹੈ?
ਕੱਪੜੇ ਤਾਂ ਹੁਣ ਲਾਵਣੇ ਹੀ ਐ।
ਤੇ ਮੈਨੂੰ
ਕੰਮ ਵੀ ਕਰਦਾ ਹੈ, ਤੂੰ ਲੱਗ ਜਾ ਕੰਮ।
ਕੰਮ ਕਿੱਥੇ? ਤੀਵੀਆਂ ਬੁਲਾਉਂਦਾ ਉੱਥੇ ਮੋਟਰ ਤੇ, ਕੰਮ ਕਰਦਾ।
ਖੇਤ ਦਾ ਤਾਂ ਕੰਮ ਕਰਦਾ ਹੀ ਐ।
ਖੇਤ ਦਾ ਕਰਦਾ ਏ।
ਗੱਪ ਨਾ ਮਾਰਦਾ ਈ, ਤੂੰ ਵੀ ਤਾਂ ਊਂ ਗੱਪ ਮਾਰਦਾ ਈ।
ਮੈਨੂੰ ਦੱਸਿਆ।
ਕਿੰਨੇ ਦੱਸਿਆ ਤੈਨੂੰ?
ਮੈਨੂੰ ਜੈਲੇ ਦੇ ਮੁੰਡੇ ਨੇ ਦੱਸਿਆ, ਵੀਡੀਓ ਦਿਖਾ ਸੀ ਮੈਨੂੰ ਸਵੇਰੇ।
ਮਾਰਦਾ ਉਹ ਵੀ ਕੁੱਤਾ। ਹਾਂ।
ਹੋਰ ਨਾ।
ਬਾਪੂ, ਮੈਂ ਤਾਂ ਐਵੇਂ ਜਿਹਾ ਬੰਦਾ ਹੀ ਕੋਈ ਨਹੀਂ।
ਹਾਂ, ਬੰਦਾ
ਉਹ ਜਿਹੜੀ ਉਹਦੇ ਤੇਰੀ ਚਿੱਟੀ ਸ਼ਰਟ ਤੇ ਸੁਰਖੀ ਲੱਗੀ ਆਈ, ਉਹ ਕਿਹਦੀ ਆਈ?
ਕਿਹੜੀ ਚਿੱਟੀ ਤੇ ਓਏ?
ਉਹ ਲੱਗੀ ਆਈ ਨਾ ਬਾਪੂ।
ਕਿਹੜੀ?
ਐਵੇਂ ਗੱਪ, ਕੁੱਤਾ ਸਾਲਾ ਨਾ ਹੋਵੇ।
ਆ ਲੱਗੀ ਆਈ ਤੇਰੇ ਦੋ ਛੱਡਸਾਂ ਹੀ ਮੈਂ।
ਕਬੂਤਰ ਦੀ ਪੂਛ ਤੇ ਰੰਗ ਲਾਂਦੇ।
ਰੰਗ ਲਾਂਦਾ ਆ ਕਬੂਤਰ ਨੇ।
ਲੱਗ ਗਿਆ ਇੱਥੇ ਥੋੜਾ ਜਿਹਾ।
ਆ ਕਬੂਤਰਾਂ ਘਰੇ ਬੁੰਡ ਦੇਵਣ ਗਿਆ ਆ ਤੂੰ।
ਤੇ ਕਬੂਤਰ ਮੈਨੂੰ ਸ਼ੌਕ ਹੈਗਾ, ਮੈਂ ਵੇਖਣ ਗਿਆ ਆ। ਬਾਪੂ, ਚਿੱਟੇ ਆਏ।
ਹੈਂ?
ਚਿੱਟੇ ਕਬੂਤਰ।
ਲੈ ਆਵੀਂ ਨਾ।
ਉਹਨਾਂ ਦੇ ਰੰਗ ਮੈਂ ਲਾਇਆ ਪੂਛਾਂ ਤੇ।
ਰੱਖ ਲਵਾਂਗੇ ਆਪਾਂ ਵੀ।
ਮੈਨੂੰ ਕੀ ਪਤਾ ਆ,
ਮੈਨੂੰ
ਘਰੇ ਕਬੂਤਰ ਕਬਾਤਰ ਨਾ ਵਾੜ ਲਿਓ, ਮੈਂ ਬੀਬੀ ਨੂੰ ਦੱਸਾਂ ਵੀ ਇਹ ਕਬੂਤਰ ਰੱਖਦੇ ਨੇ। ਹਾਂ, ਦੱਸ ਦੇਵੀਂ।
ਰੱਖਾਂਗੇ, ਬਾਜ਼ੀਆਂ ਤੇ ਛੱਡਾਂਗੇ।
ਕੋਲੋਂ ਲਿਆਵੇਂਗਾ।
ਤੂੰ ਜਾ ਦੀ ਮੰਮੀ ਦਾ ਮੁੰਮਾ ਚੁੰਗ। ਸਾਲਾ ਬਣਿਆ, ਮੰਮੀ ਨੂੰ ਦੱਸਾਂਗਾ ਨਾਲੇ ਹੋਰ।
ਦੱਸਾਂਗਾ।
ਤੇ ਤੂੰ ਨਹੀਂ ਉਹ ਤੀਵੀਆਂ ਦੇ ਮੁੰਮੇ ਚੁੰਗਦਾ ਆਇਆ ਜਦੋਂ ਤੈਨੂੰ ਰੂੜੀਆਂ
ਇਹਨੂੰ ਜਮਾਂ ਨਹੀਂ ਸ਼ਰਮ ਕੋਈ ਨਹੀਂ ਖੱਚ ਨੂੰ।
ਖੱਚ।
ਕੀ ਆਹਦੇ?
ਕੀ ਸ਼ਰਮ ਹੈ ਇਹਨੂੰ ਕੁੱਤੇ ਨੂੰ? ਅਕਲ ਤਾਂ ਹੀ ਕੋਈ ਨਹੀਂ।
ਉਹ ਫੇਰ ਤੈਨੂੰ ਰੂੜੀਆਂ ਤੇ ਨਹੀਂ ਘੜੀਸਿਆ ਆਇਆ?
ਇਹਦੇ ਮੋਟੇ ਮੱਤ ਦਾ ਹੈ। ਉਦੋਂ ਤਾਂ ਹੀ ਤੈਨੂੰ ਛਿੱਤਰ ਪਏ ਆ।
ਇਹਨੂੰ ਦੱਸਣ ਵਾਲੇ ਵੀ ਉਵੇਂ ਦੇ ਪਏ ਨੇ।
ਦੱਸਣ ਵਾਲੇ ਨਹੀਂ, ਇਹ ਤੇਰਾ ਬਾਹਲਾ ਲਾਡਲਾ ਹੈ।
ਹੈਗਾ ਹੀ ਆ।
ਲਾਡਲਾ ਹੋਣਾ ਹੀ ਹੈ, ਤੂੰ ਤਾਂ ਹੁਣ
ਹੈਗਾ ਹੀ ਆ, ਉਹ ਤਾਂ ਹੈਗਾ ਹੀ ਆ ਤੂੰ ਇਹਦਾ।
ਤੂੰ ਬਣ ਜਾ ਮੁੜ, ਕੰਮ ਕਰਿਆ ਕਰ।
ਤੂੰ ਤੇ ਥੱਲੂ ਲਮਕਦਾ ਹੈ ਤੂੰ।
ਪਹਿਲਾਂ ਲੈ ਲੈ ਮੋਟਰਸਾਈਕਲ, ਕਦੀ ਐਂ ਲੰਘ ਗਿਆ, ਕਦੀ ਐਂ ਲੰਘ ਗਿਆ।
ਕੋਈ ਨਹੀਂ ਇਹਨੂੰ। ਕੁੱਤੀ ਚ ਮੱਤ।
ਮੈਂ ਤਾਂ ਆਪ ਲਿਆ ਸਹੀ ਆਪਦੀ ਅੱਡ, ਮੇਰੀ ਹੈਗੀ ਏ ਇੱਕ।
ਕੀ ਹੈਗੀ ਏ?
ਕੀ ਹੈਗੀ ਏ?
ਕੀ ਜਿਹੜੀਆਂ ਤੂੰ ਤਿੰਨ ਤਿੰਨ ਰੱਖੀ ਫਿਰਦਾ ਤੇ ਤੂੰ ਵੀ ਬੁੱਢਿਆ।
ਬਾਪੂ, ਲੇਤਰਾ ਲਾ ਨਾ ਇਹਦੇ ਦੋ ਤਿੰਨ ਕੁੱਤੀ ਵਾਲੇ।
ਤੁਸੀਂ ਮੇਰੇ ਅੱਗੋਂ ਬੋਲਣ ਜੋਗੇ ਨਹੀਂ ਹੈਗੇ।
ਬੋਲਣ ਜੋਗੇ ਨਹੀਂ।
ਟੁੱਟ ਜਾਸੀ ਇਹਦਾ ਕੁਛ, ਇਹਦੀ ਬੇਬੇ ਇਹਦਾ ਬੜਾ ਕਰਦੀ।
ਤੈਨੂੰ ਨਹੀਂ ਪਰਸੋਂ ਬੰਨ੍ਹਿਆ ਰੇਹ ਵਾਲੇ ਗੱਟੇ ਨਾਲ ਖੇਤ ਉਹਨਾਂ ਨੇ, ਜਿਨ੍ਹਾਂ ਦੇ ਤੂੰ ਮਿਲਣ ਗਿਆ ਆ?
ਮੇਰੀ ਗੱਲ ਸੁਣ, ਹੁਣ ਤੁਸੀਂ ਛੱਡਣਾ ਜੇ ਗੱਲ ਇੱਥੇ ਕਿ ਨਾ?
ਆਪਾਂ
ਮੈਂ ਹੁਣ ਕੁਛ ਨਹੀਂ ਕਹਿੰਦਾ ਪਿਆ ਤੇ ਤੁਸੀਂ ਜ਼ਿਆਦਾ ਸਿਰੇ ਚੜ੍ਹੇ ਆਂਦੇ ਨੇ।
ਆ ਤੂੰ ਵੀ ਗੱਲ ਨੱਪਦਾ ਪਿਆ ਈ, ਫਿਰ ਤੈਨੂੰ ਵੀ ਬੰਨ੍ਹਿਆ ਹੋਇਆ ਰੇਹ ਦੇ ਗੱਟੇ ਨਾਲ, ਜਿਹੜੇ ਤੂੰ ਗੱਲ ਨੱਪਦਾ
ਇਹ ਕੋਈ ਜ਼ਿਆਦਾ ਨਹੀਂ ਬੋਲਦਾ ਪਿਆ।
ਪਕਾਈ ਹੈ।
ਪਕਾਈ ਕਰਨ, ਫਿਰ ਤੁਸੀਂ ਉੱਥੇ ਮੇਰੀ ਬੇਇੱਜ਼ਤੀ ਕਿਵੇਂ ਕੀਤੀ ਮੇਰੇ ਯਾਰਾਂ ਦੋਸਤਾਂ 'ਚ?
ਫਿਰ ਤੂੰ ਨਹੀਂ।
ਇਸੇ ਲੈਕਾਂ ਦਾ।
ਕੀ ਇਹ ਲੇਕਾਂ ਦਾ?
ਭੈਣ ਦੀ ਫੁੱਦੀ, ਰਾਤ ਨੂੰ ਤਾਸ਼ ਖੇਡਣ ਨੂੰ ਦੱਸ ਇੱਥੇ ਛੱਡਦਾ ਨਹੀਂ।
ਤਾਸ਼ ਨੂੰ ਅਸੀਂ 10 ਮਿੰਟ ਫਿਰ ਖੇਡਦੇ ਪਈ ਆਏ।
ਸਵੇਰ ਦਾ ਕੋਈ ਨਹੀਂ।
ਸਵੇਰ ਦਾ ਅੱਜ ਛੁੱਟੀ ਆਈ ਘਰੇ ਤੇ ਸਵੇਰ ਦਾ ਕੋਈ ਵੜਿਆ ਹੀ ਨਹੀਂ।
ਵੜਿਆ ਹੀ ਕੋਈ ਨਹੀਂ ਘਰੇ।
ਤੁਸੀਂ ਦੁੱਧ ਚੋਣ ਆਇਆ ਮੇਰਾ।
ਬਾਪੂ, ਇਹ ਹੈ ਹੀ ਨਹੀਂ, ਇਹਦੇ ਖੂੰਡੇ ਲਾ ਦੋ।
ਆ ਖੂੰਡੇ ਲਾ ਤੂੰ, ਮੈਂ ਤੇਰੀਆਂ ਲੱਤਾਂ ਤੋੜ
ਤੈਨੂੰ ਦੱਸਾਂ, ਸਾਡਾ ਬੰਦਾ ਬਣ ਜਾ।
ਗੰਦੀ ਖੱਚ ਆ, ਤੂੰ ਮੇਰੇ ਕਿਵੇਂ ਮਾਰਦਾ ਹੈ?
ਓਏ ਨਾ ਲੜੋ ਯਾਰ, ਜੋ ਮੈਂ ਹੁਣ, ਤੂੰ ਚੱਲ ਓਏ।
ਮੇਰੀ ਚੱਪਲ ਰਹਿ ਗਈ।
ਇਹਨੂੰ ਫੜਾ ਤੇ। ਭੈਣ ਦਾ ਲੰਨ ਸੈਂਡਲ ਵੀ ਦੂਜੇ ਰੱਖਦਾ ਹੈ ਨਾ।
ਇਹ ਸੈਂਡਲ ਮੇਰੀ ਸਹੇਲੀ ਨੇ ਦਵਾਏ ਨੇ। ਤੂੰ ਤਾਂ ਮੈਨੂੰ ਚੱਪਲਾਂ ਨਹੀਂ ਦਵਾਇਆ, ਇਹ ਮੇਰੇ ਸੈਂਡਲ ਮੇਰੀ ਸਹੇਲੀ ਨੇ ਦਵਾਏ ਨੇ।
ਪੁੱਤਰ, ਜਿਹੜਾ ਤੂੰ ਪਾਈ ਫਿਰਦਾ ਈ ਨਾ, ਇਹ ਤੇਰੇ ਬਾਪੂ ਦੀ ਕਮਾਈ ਹੈ।
ਹਾਂ, ਬਾਪੂ ਦੀ ਕਮਾਈ ਹੈ, ਕੋਈ ਨਹੀਂ, ਮੈਂ ਲਿੱਤਰ ਤੇ ਨਹੀਂ ਲਿਖਦਾ ਤੇਰੀ ਕਮਾਈ।
ਹਾਂ, ਇਹ ਕੋਈ ਚੱਲ ਹੁਣ ਘਰੇ ਵਗ ਜਾਓ।
ਕੋਈ ਨਹੀਂ, ਮੈਂ ਦੱਸਾਂ ਬੀਬੀ ਨੂੰ।
ਤੇਰੀ ਮੰਮੀ ਵੀ ਤੈਨੂੰ ਯਾਦ ਕਰੀ ਜਾਂਦੀ ਜਾ।
ਤਾਂ ਤੁਹਾਡੇ ਤੋਂ ਗੇਟ ਤਾਂ ਲੱਗਿਆ ਕੋਈ ਨਹੀਂ ਚੱਜ ਦਾ।
ਲਵਾਵਾਂਗੇ।
ਪੁੱਤ, ਤੂੰ ਲਵਾ ਦੇਵੀਂ।
ਹਾਂ, ਕੋਈ ਨਹੀਂ, ਮੈਂ ਲਵਾਸਾਂ, ਲਵਾਸਾਂ, ਕੋਈ ਨਹੀਂ।
ਤੂੰ ਲਵਾ ਦੇਵੀਂ, ਕੋਈ ਨਾ। ਲਵਾਸਾਂ, ਸਾਲੇ ਲਵਾਸਾਂ ਦੇ।
ਆ ਤੁਸੀਂ ਗੇਟ ਤਾਂ ਲਵਾਓ ਜੇ ਤੀਵੀਆਂ ਨੂੰ ਤੁਸੀਂ ਪੈਸੇ ਦੇਣੋਂ
ਇਹਦੇ ਤੋਂ ਚਾਬੀ ਫੜ ਮੋਟਰਸਾਈਕਲ ਦੀ।
ਹਾਂ, ਚਾਬੀ
ਫੜਾ ਦੇ।
ਹਾਂ।
ਮੈਂ ਲਿਆ ਨਾ, ਮੇਰਾ ਮੋਟਰਸਾਈਕਲ, ਮੈਂ ਚਾਬੀ ਨਹੀਂ ਦਿੰਦਾ।
ਨਹੀਂ, ਕੀ ਲਿਆ ਈ?
ਮੋਟਰਸਾਈਕਲ ਮੇਰਾ ਬੀਬੀ ਨੇ ਦਵਾਇਆ ਮੈਨੂੰ।
ਤੈਨੂੰ
ਕਾਹਦਾ ਬੀਬੀ ਨੇ ਦਵਾਇਆ?
ਬੀਬੀ ਨੇ, ਤੂੰ
ਮੈਂ ਲਿਆ, ਆਪੇ ਲਿਆ।
ਬੀਬੀ ਭੈਣ ਚੋ ਕਹੀ ਚੱਕਦੀ ਰਹੀ ਹੈ ਵੇ ਇੱਥੇ ਖੇਤਾਂ 'ਚ।
ਹਾਂ, ਬੀਬੀ ਨੇ ਦਵਾਇਆ ਮੈਨੂੰ।
ਬੀਬੀ ਨੇ ਦਵਾਇਆ ਹੈ। ਦਵਾਇਆ, ਮੈਂ ਦਵਾਇਆ ਕਿ ਬੀਬੀ? ਬੀਬੀ ਉਹੀ ਨੰਬਰ ਕੁੱਟੀ ਖੜੀ ਹੈ।
ਕਿਉਂ?
ਐਵੇਂ ਮਾਰਦਾ ਹੈ ਬਾਪੂ, ਆਪਾਂ ਲਿਆ ਇਹਨੂੰ ਮਹਿਲ ਨੂੰ ਕੋਈ।
ਆ ਬੀਬੀ ਨੇ ਮੈਨੂੰ ਵਾਧੂ ਕੁਝ ਦੱਸਿਆ, ਤੂੰ ਵੀ ਦਾਰੂ ਪੀ ਕੇ ਮੰਜੀ ਚ ਮੂਧਾ ਆਇਆ।
ਓਏ ਉਹ ਤਾਂ ਚਲੋ ਪੀਂਦੇ ਆਏ, ਪੀਂਦੇ, ਹੁਣ ਤਾਂ ਨਹੀਂ ਪੀਂਦਾ।
ਪੀਂਦੇ ਹੀ ਐ।
ਉਦੋਂ ਪੀਂਦਾ ਹੈ, ਹੁਣ ਤਾਂ ਛੱਡ ਗਿਆ।
ਹਾਂ।
ਤੂੰ ਵੀ ਗੋਲੀ ਦੀ ਫੱਕੀ ਮਾਰਦਾ ਐ।
ਬਾਪੂ ਝੂਠ ਮਾਰਦਾ ਹੈ।
ਆ ਤੇਰਾ ਮੂੰਹ ਦੇਖ।
ਕੇ ਮੂੰਹ ਦੇਖ?
ਹਾਂ, ਮੂੰਹ ਦੇਖ ਤੇਰਾ, ਲੂੰਬੜੀ ਦੇ ਮੂੰਹ ਵਰਗਾ।
ਹੁਣ ਮੂੰਹ ਥੋੜੀ ਬਦਲ ਜਾਣਾ ਹੈ।
ਹੋਰ?
ਇਹ ਵੀ ਨਸ਼ੇ ਕਰਦਾ ਹੀ, ਇਹਨੂੰ ਹਟਾ ਲੈ।
ਹਾਂ, ਨਸ਼ੇ ਕਰਦੇ। ਤੂੰ ਮੈਨੂੰ ਕਦੋਂ ਦੇਖਿਆ?
ਤੇ ਮੈਨੂੰ ਪਤਾ ਹੀ ਹੈ।
ਆਏ ਓਏ ਕੰਜਰ ਦੇ, ਤੁਸੀਂ ਐਂ ਕਿਉਂ ਕਰਦੇ ਨੇ?
ਸਾਰਾ ਸਾਰਾ ਦਿਨ ਬਾਪੂ ਘਰੇ ਨਹੀਂ ਵੜਦਾ।
ਤੁਸੀਂ ਦੋਨੇ ਬਣਾ ਕੇ ਰੱਖੋ ਨਾ ਵੀਰੇ।
ਮੈਂ ਨਹੀਂ, ਇਹਦੇ ਨਾਲ ਨਹੀਂ ਮੇਰੀ।
ਮੋਟੇ ਦਿਮਾਗ ਦੇ ਨੂੰ।
ਆ ਤੇਰੇ ਨਾਲ ਮੇਰੀ ਨਿਭਦੀ ਵੀ ਨਹੀਂ।
ਤੇਰੇ ਨਾਲ ਵੀ ਨਹੀਂ ਨਿਭਦੀ ਮੁੜ।
ਆ ਗੰਦੀ ਖੱਚ ਆ।
ਇਵੇਂ ਰੰਨਾਂ ਮਗਰ ਤੁਰਿਆ।
ਹਾਂ। ਮੈਂ ਤੇ ਤੂੰ ਨਹੀਂ ਤੁਰਿਆ ਹੁੰਦਾ।
ਮੈਂ ਕਿੱਥੇ ਤੁਰਿਆ
ਹਾਂ।
ਆ ਲੜ ਲੜ ਕੇ ਦੋਨਾਂ ਨੇ, ਮੈਂ ਤਾਂ
ਜਲੂਸ ਕੱਢੀ ਖੜਾ ਏ ਬਾਪੂ।
ਮੈਂ ਇੱਥੋਂ ਕੰਧ
ਨਹੀਂ ਯਾਰ, ਮੇਰੀ ਗੱਲ ਸੁਣ।
ਮੈਨੂੰ ਵੀ ਰਵਾਈ ਕਰੇ ਨੇ।
ਤੂੰ ਤਾਂ ਚੁੱਪ ਕਰ ਬਾਪੂ।
ਨਹੀਂ, ਕੀ ਚੁੱਪ ਕਰ?
ਨਹੀਂ, ਕਿਤੇ ਰੋਵਣ ਲੱਗਿਆ ਖੜਾ ਈ, ਚੁੱਪ ਕਰ।
ਓਏ ਉਂਝ ਜਾ ਵਲੇਟੇ ਮਾਰਦਾ ਈ ਏ।
ਐਵੇਂ ਦਿਲ ਨਹੀਂ ਹੌਲਾ ਕਰੀਦਾ, ਐਵੇਂ ਅਟੈਕ ਹੋ ਜਾ।
ਮਾਂ ਦੀ ਫੁੱਦੀ ਮਾਰਦਾ।
ਓਏ।
ਨਹੀਂ, ਕੀ?
ਓਏ, ਤੂੰ ਤਾਂ ਤੂੰ ਤਾਂ ਉਦੋਂ ਨਹੀਂ ਰੋਇਆ ਜਦ ਤੈਨੂੰ ਰੂੜੀਆਂ ਤੇ ਘੜੀਸਿਆ ਆਇਆ।
ਨਹੀਂ, ਕੀ?
ਬਾਪੂ, ਐਵੇਂ ਇਹਦੇ ਖੂੰਡੇ ਖੱਤਣੇ ਪੌਸਣ ਆਪਾਂ।
ਇਹਦਾ ਦਿਮਾਗ ਦਮੂਗ ਤਾਂ ਨਹੀਂ ਖਰਾਬ ਹੋਇਆ ਖਲਾ?
ਦਿਮਾਗ ਨਹੀਂ।
ਹਿੱਲ ਗਿਆ।
ਹੈਂ?
ਜਿਵੇਂ ਤੂੰ ਮੇਰੀ ਬੇਲੀਆਂ 'ਚ ਬੇਇੱਜ਼ਤੀ ਕੀਤੀ ਨਾ, ਮੈਂ ਵੀ ਤੇਰੀ ਕਰਸਾਂ।
ਤੂੰ ਕੀ ਕਰਸੇਂ ਓਏ?
ਹਾਏ ਰੱਬਾ, ਛੋਟਾ ਜਿਹਾ ਵਿਗੜ ਗਿਆ ਯਾਰ।
ਬਾਪੂ ਚੁੱਪ ਕਰ।
ਐਤਕੀਂ ਤੈਨੂੰ ਮੈਂ ਉੱਤੋਂ ਫੜਸੀ।
ਇਹਨੂੰ ਲੈ ਜਾ ਜਾ।
ਮੈਂ ਮੂੰਹ ਤੇ ਘੱਲਸਾਂ ਇੱਕ।
ਘੱਲਸੀ ਮੂੰਹ ਤੇ, ਤੇ ਅਸੀਂ ਕੁੱਟਸਾਂ ਬੰਨ੍ਹ ਕੇ।
ਕੀ ਕੁੱਟਸਾਂ?
ਕੰਜਰ ਦੇ, ਸ਼ਰਮ ਕਰ ਲੋ, ਪਿਓ ਨੂੰ ਰਵਾਈ ਖੜੇ ਨੇ।
ਆ ਪਿਓ।
ਤੈਨੂੰ ਬਾਪੂ ਰੋਂਦਾ ਪਿਆ।
ਇਹ ਕੋਈ ਨਹੀਂ ਰੇ, ਢੰਗ ਕਰਦਾ ਏ, ਢੰਗ ਕਰਦਾ ਏ, ਢੰਗ।
ਤੇਰੀ ਮਾਂ ਦੇ ਫੁੱਦੇ ਦੇ ਢੰਗ।
ਉਹ ਢੰਗ ਹੀ ਕਰਦਾ ਤੂੰ ਹੋਰ।
ਸੱਚੀ ਰੋਂਦਾ ਪਿਆ।
ਆ ਸੱਚੀ ਰੋਂਦਾ ਪਿਆ।
ਤੈਨੂੰ ਅਕਲ ਹੀ ਕੋਈ ਨਹੀਂ।
ਮੇਰੀ ਔਲਾਦ ਤਾਂ ਗੰਦੀ ਨਿਕਲੀ।
ਕੀ ਗੰਦੀ ਨਿਕਲੀ ਹੈ? ਤੂੰ ਨਹੀਂ ਗੰਦਾ?
ਤੂੰ ਹੀ ਪੈਂਦੇ ਲੰਨਾ ਇੱਕ ਦੂਜੇ ਠਰਕੀ ਹੈ।
ਕਿਆ ਠਰਕੀ?
ਤੂੰ ਹੀ ਤੇ ਹੋਰ ਤੀਵੀਆਂ ਤੇ ਲਿਆਈ ਖੜਾ ਈ।
ਲਿਆਉਂਦਾ ਏ, ਲਿਆਉਂਦਾ ਏ, ਲਿਆਉਣਾ ਹੀ ਤੂੰ।
ਸਾਰਾ ਦਿਨ ਇਵੇਂ ਤੁਰਿਆ ਵਤਦਾ ਈ।
ਮੇਰੀ ਬੇਇੱਜ਼ਤੀ ਕਰਾਈ ਖੜੇ ਨੇ।
ਮੈਂ ਕਹੀਂ ਬੇਇੱਜ਼ਤੀ?
ਆਂਢ ਗੁਆਂਢ ਮੈਨੂੰ ਉਹਨਾਂ ਦੇ, ਉਹਨੇ ਵੀ ਆਖਿਆ।
ਕਿਹੜਾ ਭੈਣ ਦਾ ਲੰਨ ਤੈਨੂੰ ਕਹਿੰਦਾ ਏ? ਮੈਨੂੰ ਦੱਸੀਂ।
ਤੂੰ ਸਾਰੇ ਆਂਹਦੇ ਨੇ ਪਿੰਡ ਚੋਂ ਮੈਲਾ।
ਨਸ਼ੇੜੀ।
ਬੇਇੱਜ਼ਤੀ ਤੂੰ ਕਰਾਈ ਖੜਾ ਹੈ ਗੋਲੀ ਦੇ ਮੂੰਹ ਵਾਲਿਆ।
ਤੈਨੂੰ ਮੈਂ ਦੇਸਾਂ।
ਜਾਸਾਂ ਮੈਂ ਤੜਕੇ।
ਮੇਰੀ ਅੱਖਾਂ ਤੋਂ ਦੂਰ ਹੋ ਜਾਵੇ, ਮੈਂ ਨਾ ਕੁਛ ਤੇ ਠੋਕਸਾਂ, ਸਿਰ ਪਾੜ ਦੇਸਾਂ।
ਕੀ ਠੋਕਸੀਂ?
ਇਹਨੂੰ ਘਰੋਂ ਚਾ ਕੱਢ ਬਾਪੂ।
ਅੱਧ ਲੈਸਾਂ ਹੀ ਮੈਂ।
ਤੈਨੂੰ ਦੇਸਾਂ।
ਹਾਂ, ਅੱਧ, ਹਾਂ। ਤੇਰਾ ਕੀ ਹੈ ਇੱਥੇ?
ਮਕਾਨ 50,000 ਇੱਥੋਂ ਇਹਨੂੰ।
ਇਹਦੇ ਖੂੰਡੇ ਲਾ ਚਾ ਬਾਪੂ ਚਾਰ।
ਕੀ ਖੂੰਜੇ? ਮੈਥੋਂ ਸਿਰ ਪਾੜ ਜਾਸੀ, ਇਹਦੀ ਮਾਂ ਇਹਦਾ ਬਾਹਲਾ ਕਰਦੀ ਹੈ।
ਕਰਦੀ ਏ, ਉਹ ਵੀ ਤੇਰੇ ਨਾਲ ਹੈ।
ਮੈਂ ਤਾਂ ਜੰਮ ਕੇ ਗਲਤੀ ਕੀਤੀ।
ਤੇ ਨਾ ਜੰਮੀ ਆ, ਉਹ ਤਾਂ ਲੱਗਿਆ ਆਈਂਗਾ ਦਿਨ ਰਾਤ।
ਉਹ ਤੂੰ ਤਾਂ ਮੈਲ ਏ, ਤੂੰ ਤਾਂ ਲੜਾਈ ਪਵਾਈ ਖੜਾ ਹੈ।
ਨਹੀਂ, ਇੱਥੇ ਜਾਵਾਂ, ਬੋਲਣ ਦੀ ਅਕਲ ਹੀ ਕੋਈ ਨਹੀਂ।
ਇਹਨੂੰ ਭੋਰਾ ਕੋਈ ਨਹੀਂ, ਦਿਮਾਗ ਹੀ ਕੋਈ ਨਹੀਂ।
ਤੇਰਾ ਬਾਹਲਾ ਏ ਦਿਮਾਗ।
ਪਤਾ ਨਹੀਂ ਕੇਸ
ਦਿਨਾਂ ਦਿਨਾਂ ਸਿਰੇ ਸਿਰੇ ਚੜ੍ਹਦਾ ਜਾਂਦਾ।
ਦਿਮਾਗ ਕਿਸੇ ਕੱਢ ਇਹ ਰੰਨਾਂ ਨੇ ਦਿਮਾਗ ਕੱਢ ਲਿਆ।
ਨਹੀਂ, ਸਿਰੇ ਸਿਰੇ।
ਲਾ ਰੰਨਾਂ ਕੋਈ ਨਹੀਂ, ਤੇਰੇ ਵਾਂਗੂ ਤਿੰਨ ਤਿੰਨ ਨਹੀਂ ਰੱਖੀ, ਇੱਕ ਹੀ ਰੱਖੀ ਏ।
ਔਲਾਦ ਨਾ ਹੋਵੇ ਜਿਹੜਾ ਅੱਜ ਬਾਪੂ ਨੂੰ।
ਐਵੇਂ ਝੂਠ ਮਾਰਦਾ ਈ ਬਾਪੂ।
ਕੀ ਝੂਠ?
ਇਹ ਸਾਰੇ ਝੂਠ ਨੇ।
ਝੂਠ ਕੋਈ ਨਹੀਂ।
ਐਂ ਕਰ, ਤੁਸੀਂ ਦੋਨੇ ਨਿਕਲ ਜਾਓ ਇੱਥੋਂ, ਮੈਂ ਤੈਨੂੰ ਦੱਸੀ।
ਮੈਂ ਬਾਪੂ
ਮੈਂ ਕਿਉਂ ਨਿਕਲਾਂ? ਇਹ ਨਿਕਲੇ।
ਮੈਂ ਕਿਉਂ ਨਿਕਲਾਂ?
ਨਹੀਂ, ਇਹਨੂੰ, ਇਹ ਜਿਹੀ ਤਾਂ ਔਲਾਦ ਨਾ ਹੋਵੇ ਸੱਚੀ, ਮੈਂ ਨਹੀਂ ਦੇਖੇ ਤੁਹਾਡੇ ਵਰਗੇ। ਐਂ ਲੜਦੇ ਹੁੰਦੇ ਨੇ, ਪਿਓ ਨੂੰ ਐਂ ਕਹਿੰਦੇ ਹੁੰਦੇ ਨੇ?
ਐਂ ਕੋਈ, ਤੂੰ ਇਹ ਕਿਹੜਾ ਘੱਟ ਹੈ ਜਿਹੜਾ ਤੂੰ ਇਹਦੇ ਮਗਰ ਲੱਗਾ ਖੜਾ ਈਂ?
ਮੈਂ ਕੀ ਆਖਿਆ ਓਏ?
ਤੂੰ
ਇਹ ਤਾਂ ਫੇਰ ਵੀ ਕੰਮ ਤਾਂ ਕਰਦਾ ਹੈ।
ਕੀ ਕੰਮ ਕਰਦਾ ਹੈ?
ਆਖਿਆ ਕੀ ਹੈ?
ਲੜੋ ਨਾ।
ਹਾਂ, ਤੇਰੇ ਨਾਲ ਕੱਖ ਮੈਂ ਕਢਾਏ ਨੇ ਝੋਨੇ ਵਿੱਚੋਂ।
ਇਹ ਖੜ ਜਾ, ਨਹੀਂ ਪੁੱਤਰ, ਮੈਂ
ਗੱਲ ਗੱਲ ਤੇ ਝੂਠ, ਗੱਲ ਗੱਲ।
ਕੀ ਝੂਠ ਗੱਲ ਗੱਲ ਤੇ ਹੈ?
ਬਾਪੂ।
ਓ ਨਾ ਲੜੋ।
ਬਾਪੂ ਕੋਲ ਬੈਠ।
ਜੇ ਤੈਨੂੰ 300 ਤੇ ਦਿਹਾੜੀ ਉਹ ਲਿਆਉਣੀ ਪੈਂਦੀ ਨਾ, ਫੇਰ ਤੈਨੂੰ ਪਤਾ ਲੱਗਸੀ।
ਇਹ ਜਿਹੀ ਮੈਂ ਗੰਦੀ ਔਲਾਦ ਨਹੀਂ ਦੇਖੀ ਕਦੇ।
ਤੇ ਮੈਂ ਲੈ ਆਇਆ ਕਰਸਾਂ।
ਹਾਂ, ਲੈ ਆਇਆ ਕਰੀਂ ਫੇਰ।
ਕਰੀਂ ਕੰਮ। ਰੋਟੀ ਵੀ ਆਪਦੀ ਫੇਰ ਖਾਵੀਂ।
ਮੈਂ ਅੱਡ ਹੀ ਕਰ ਲੂੰ। ਹਾਂ।
ਆਵਦੇ ਪਿਓ ਨੂੰ ਰੋਂਦਾ ਵੀ ਨਹੀਂ।
ਤੂੰ ਢੰਗ, ਤੂੰ ਨਾ ਕਰ ਢੰਗ।
ਨਹੀਂ। ਉੱਲੂ ਦੇ ਮੂੰਹ ਵਾਲੇ, ਐਵੇਂ ਰਗਲਿਆ ਖੜੀ ਰੋਵਣ ਬਾਪੂ ਤੂੰ।
ਚੰਗਾ, ਜਾਓ ਤੁਸੀਂ ਦੋਨੇ ਨਿਕਲੋ ਇੱਥੋਂ।
ਵਗ ਜਾਨੇ ਆਂ ਅਸੀਂ।
ਵਗ ਜਾ।
ਹਾਂ।
ਜਾ, ਵਗ ਜਾ।
ਜਾਨਾ ਮੈਂ ਫੇਰ, ਆ ਮੈਨੂੰ ਮਗਰ ਬੁਲਾਵਣ ਨਾ ਵੀ।
ਨਹੀਂ, ਨਿਕਲ, ਨਿਕਲ, ਇਹਨੂੰ ਕੱਢ।
ਜਾਨਾ ਮੈਂ।
ਤੂੰ ਵੀ ਗੋਲੀ ਦੇ ਮੂੰਹ ਵਾਲਿਆ।
ਮਰ ਜਾਵੇ, ਮੇਰੇ ਪਰੋਂ ਅੱਜ ਮਰ ਜਾਵੇ, ਹੁਣ ਨਹੀਂ ਮੈਂ ਮਗਰ ਜਾਂਦਾ। ਤੇ ਮਕੰਦ ਤੇਰੇ
ਮੇਰੇ ਮਗਰ ਨਾ ਆਵੀਂ ਤੂੰ, ਮੇਰੇ ਮਗਰ ਨਾ ਆਵੀਂ, ਮੈਂ ਜਾਣਾ।
ਐ ਜਿਹਾ ਡਰਾਵਾ ਤੇਰੇ ਵਰਗਿਆਂ ਦਾ।
ਮਕੰਦ ਤੇਰੇ ਕਰਕੇ ਵਗ ਗਿਆ, ਮੈਂ ਨਹੀਂ ਜਾਂਦਾ ਹੁਣ।
ਪੀ ਜਾਵਾ ਕੁੱਤਾ ਕੀ ਸਪਰੇ ਨਾ ਪੀ।
ਪੀ ਜਾਵੇ, ਮਰੇ।
ਪਤਾ ਕੋਈ ਨਹੀਂ ਹੁੰਦਾ ਐ ਜੀ ਮੈਲ ਦਾ।
ਨਹੀਂ ਮਰੇ, ਮੇਰੇ ਪਰੋਂ ਮਰੇ ਹੀ ਆ ਬਸ, ਮੈਂ ਨਹੀਂ ਇਹਨੂੰ ਕਰਦਾ ਹੁਣ।
ਮੁੜ ਤੇਰੀ ਮਰਜ਼ੀ ਹੈ, ਮੈਂ ਵੀ ਨਹੀਂ ਜਾਂਦਾ ਮੁੜ, ਮੈਂ ਵੀ ਨਹਾਵਣਾ ਅਜੇ।
ਨਹਾਵਣਾ ਨਹੀਂ ਤੂੰ।
ਮੈਂ ਨਹਾਵਣਾ ਬਾਪੂ, ਨਹਾ ਨਾ ਲਵਾਂ? ਮੈਂ ਨਹਾ ਲੈਣਾ।
ਤੂੰ ਇੱਕ ਇੱਕ ਸਿਆਣਾ ਈ ਪੁੱਤਰ, ਮੈਂ ਤੇਰੀ ਮੰਨਦਾ।
ਮੈਂ ਨਹਾ ਕੇ ਆਉਣਾ ਬਾਪੂ ਯਾਰ।
ਚੰਗਾ ਹੋਇਆ ਨਹਾ ਲੈ, ਕੋਈ ਪਾਣੀ ਗਰਮ ਕਰ ਲੈਂਦਾ।
ਗਰਮੀ ਹੈਗਾ ਤੇ ਧੁੱਪੇ ਤਾਂ ਪਈ ਰਹੀ ਹੈ ਬਾਲਟੀ।
ਫੇਰ ਵੀ ਮੇਰਾ ਮੁੰਡਾ ਯਾਰ ਕਿੱਧਰ ਗਿਆ?
ਕੀ ਪਤਾ ਬਾਪੂ, ਮੈਂ ਤਾਂ ਨਹਾਵਣਾ ਹੈਗਾ, ਆਪਾਂ ਨੂੰ ਕੋਈ।
ਨਹਾਵਣਾ ਕੀ, ਸੱਚੀ ਨਾ ਕੋਈ ਸਪਰੇ ਨਾ ਪੀ ਜੇ।
ਪੀਂਦਾ ਤਾਂ ਪੀਵਣ ਦੇ, ਹੁਣ ਮੈਂ ਕੀ ਕਰਾਂ?
ਗੁੱਸੇ 'ਚ ਤਾਂ ਬੋਲਿਆ ਜਾਂਦਾ ਪੁੱਤ, ਸੌ ਕੁਛ ਬੋਲਿਆ ਜਾਂਦਾ।
ਤੇ ਨਾ ਬੋਲੀਂ, ਉਦੋਂ ਉਹਨੂੰ ਗਾਲਾਂ ਕੱਢਦਾ ਰਹੇ।
ਲਪੜ ਲਪੜੀ ਤਾਂ ਤੁਸੀਂ ਹੋਏ ਰਹੇ ਨੇ।
ਆਪੇ ਹੋਏ।
ਮੈਂ ਉਹਨੂੰ ਕੁਛ ਕਿਹਾ? ਆਪ ਹੀ ਹੁਣ ਦੇਖ ਲੈ ਰੁੱਛ ਕੇ।
ਮੈਨੂੰ ਕੀ ਪਤਾ ਹੁਣ, ਮੈਂ ਤਾਂ ਨਹਾਵਣਾ ਆਪਦਾ।
ਨਹਾਵਣਾ ਤੂੰ, ਤੂੰ ਨਹਾ, ਹਾਂ, ਜਾਣਾ ਈ ਵਿਆਹ ਤੇ, ਜੰਨ ਚੜ੍ਹਨਾ ਈ।
ਤੇ ਮੈਂ ਸਵੇਰ ਦਾ ਨਹਾਤਾ ਕੋਈ ਨਹੀਂ ਆ।
ਹਾਂ, ਨਹਾਤਾ ਕੋਈ ਨਹੀਂ ਆ।
ਆਪਾਂ ਤਾਂ ਨਹਾਣੇ ਆ।
ਆਹ, ਨਹਾਣੇ ਆ। ਨਾ, ਮੈਨੂੰ ਠੇਕਾ ਤਾਂ ਨਹੀਂ ਲਿਆ, ਮੈਨੂੰ ਹੁਣ ਉਹਦਾ ਫਿਕਰ ਹੋਇਆ ਖੜਾ ਹੈ, ਕਿਤੇ।
ਨਹੀਂ ਲਿਆ ਬਾਪੂ ਮੈਂ ਹੁਣ। ਆਪੇ ਇੱਥੇ ਬੰਦਾ ਸੀ ਕੁੱਤਾ ਤੂੜੀ ਵਾਲੇ ਕੋਠੇ 'ਚ। ਮੈਂ ਨਹਾਣਾ।
ਓਏ, ਉਹਦੀ ਮੰਮੀ ਨਹੀਂ ਟਿਕਦੀ ਬੇਬੇ, ਮੈਂ।
ਹਾਂ, ਟਿਕੇ ਮੁੜ, ਮੈਂ ਠੇਕਾ ਲਿਆ।
ਠੇਕਾ ਲਿਆ, ਹਾਂ, ਤੂੰ ਤਾਂ ਨਹਾ।
ਤੇ ਨਹਾਵਣਾ ਹੀ ਆ ਮੈਂ।
ਨਹਾਵਣਾ ਹੀ ਹੈ ਨਾਲੇ।
ਠੰਡਾ ਹੀ ਬੜਾ ਭੈਣ ਚੋਦਾ।
ਠੰਡਾ ਬੜਾ ਨਾਲੇ। ਚੰਗਾ ਨਹਾ ਲੈ, ਮੈਂ ਪਿਆ ਹੀ ਹਾਂ।
ਯਾਰ, ਮੁੜ ਮੈਂ ਨਹਾਵਣਾ।
ਨਹਾਵਣਾ ਨਾਲੇ।
ਬਾਪੂ ਆ ਗਿਆ।
ਹਾਂ।
ਆ ਗਿਆ।
ਮੇਰੀ ਨਿੱਕਰ ਲਾਹ ਦੇ ਨਾਲੇ।
ਆ ਗਿਆ ਈ?
ਨਿੱਕਰ ਤੇਰੀ ਨਿੱਕਰ ਹੈ?
ਨਹੀਂ, ਤੂੰ ਖੱਚ ਆ, ਤੈਥੋਂ ਟਿਕਿਆ ਨਹੀਂ ਜਾਂਦਾ।
ਮੈਂ ਇੱਥੇ ਬਾਹਰ ਗਿਆ ਆ।
ਬਾਹਰ ਗਿਆ ਆ।
ਉਹਨੂੰ ਕਹਿ ਮੇਰੀ ਨਿੱਕਰ ਲਾਹਵੇ।
ਓਏ, ਤੂੰ ਹਰੇਕ ਚੀਜ਼ ਹੀ ਗਿਣਾਂਦਾ ਫਿਰਦਾ, ਫੇਰ ਕੀ ਜੇ ਵੱਡਾ ਵੀਰ ਹੈ ਜੇ ਨਿੱਕਰ।
ਬਾਰੇ ਨਹੀਂ ਉਹ ਸੋਚਦਾ, ਨਿੱਕੇ ਬਾਰੇ।
ਨਿੱਕੇ ਬਾਰੇ। ਹਾਂ। ਮੈਨੂੰ ਤਾਂ ਇਹ ਹੈ ਕਿਤੇ ਮਰ ਮੁਰ ਨਾ ਜਾਵੀਂ।
ਹਾਂ, ਕੋਈ ਨਹੀਂ, ਮਰ ਗਿਆ ਤੂੰ ਮੁਸ਼ਕ ਵੀ ਨਹੀਂ ਨਿਕਲਣਾ, ਰੋਵੇਂਗਾ ਤੂੰ ਫਿੱਬਾ ਮਾਰ ਮਾਰ।
ਓਏ, ਠੰਡਾ।
ਹੈਂ?
ਠੰਡਾ ਪਾਣੀ।
ਤੈਨੂੰ ਮੈਂ ਕੀ ਆਖਿਆ ਆ?
ਮੈਨੂੰ ਕੀ ਪਤਾ ਆ, ਇੰਨਾ ਠੰਡਾ ਹੈ।
ਠੰਡਾ ਪਾਣੀ, ਹੁਣ ਕੰਮਣੀ ਛੁੱਟੀ ਖੜੀ ਹੈ ਨਾ।
ਇਹ ਮਰਸੀ।
ਜਾ ਉੱਥੇ ਅੱਗ ਬਾਲ ਲੈ ਕੰਜਰ ਦਿਆ।
ਬਾਪੂ, ਮੈਂ ਨਹੀਂ ਅੱਗ ਉੱਗ ਬਾਲਦਾ, ਮੈਨੂੰ ਨਹੀਂ ਪਤਾ ਪੁਤਾ।
ਮੈਨੂੰ ਨਹੀਂ ਪਤਾ ਪੁਤਾ।
ਮੈਂ ਤਾਂ
ਰੋਟੀ ਪਕਾਈ ਕਿ ਨਾ?
ਆ ਬਟੂਆ ਮੈਨੂੰ ਫੜਾ ਚਾ।
ਤੈਨੂੰ ਫੜਾ ਦੇ ਇੱਥੇ ਹੁਣ, ਮੇਰਾ ਬਟੂਆ ਹੈ।
ਮੇਰਾ ਬਟੂਆ ਕੀ ਕੀ ਰੱਖੀ ਵੈਨੇ ਬਟੂਏ?
ਸਹੇਲੀ ਦੀ ਫੋਟੋ ਸੀ।
ਕੱਲਾ ਆਧਾਰ ਕਾਰਡ ਹੈ।
ਇਹਦੇ ਕੋਲ ਤਾਂ ਪਕਾਈ, ਇਹਨੂੰ ਲੈ ਜਾ ਪਰਾਂ।
ਪਕਾਈ ਨਹੀਂ।
ਮਰਨ ਗਿਆ ਹੁਣ, ਆ ਗਿਆ ਨਾ। ਮੈਨੂੰ ਪਤਾ ਹੈ, ਇੰਨੀਆਂ ਮੈਲਾਂ ਮਰਨ ਵਾਲੀਆਂ ਸ਼ਕਲਾਂ ਹੈ।
ਆਈਂ ਤੇ ਲੈ ਕੇ ਹਾਂ।
ਤੇਰੀ ਨਿੱਕਰ ਲਾਹ ਨਾਲੇ, ਹਾਂ, ਵੱਡੇ ਦੀ ਮੇਰੀ ਆ ਨਿੱਕਰ, ਹਾਂ, ਮੈਂ ਤੈਨੂੰ ਦੱਸਾਂ।
ਤੁਸੀਂ ਕਹਿ ਦੇ ਬਾਪਾ, ਇਹਨੂੰ ਕਹਿ ਦੇ ਮੇਰੀ ਨਿੱਕਰ ਲਾਹ।
ਤੁਸੀਂ ਗੰਦੀਆਂ ਔਲਾਦਾਂ ਹੋ, ਤੁਸੀਂ ਨਾ ਲੜੋ, ਮੈਂ ਤੁਹਾਨੂੰ ਦੱਸੀ ਖੜਾ।
ਕੀ?
ਜੇ ਮੇਰਾ ਜਿੱਦਣ ਪਾਰਾ ਵੱਧ ਗਿਆ ਨਾ, ਮੈਂ ਸੱਚੀ ਕਹਿਣਾ ਤੁਹਾਡੀ ਧੂੜ ਕੱਢ ਦੇਸਾਂ।
ਆ ਧੂੜ ਕੱਢਸੀਂ ਤੂੰ।
ਇਹਦੀ ਕੱਢ ਬਾਪੂ, ਇਹਦੀ ਕੱਢ।
ਜ਼ਿਆਦਾ ای نا، اک واری پئیاں ہوئیاں نا تہاڈے سریے نال، فیر تہاڈی ماں نے ای، تیرے وی پئیاں ہوئیاں۔
میرے کتھوں؟ میں تاں بھج کے آیا۔
تہاڈی ماں نے چھڈا لیا، نہیں تاں۔
ہاں، ہڈی کریک ہو گئی۔
تے توں بوندل گیا آ۔
بوندل گیا آ، اوہ تاں
تے توں 3 دن بولیا کوئی نہیں۔
نہیں، ایہہ کی کھاندا اے؟ ایں بولدا بونڈ وانگوں۔
گولیاں گالیاں کھاندا ای۔
ہیں اوئے؟
گوئے توں روٹی دسو مینوں۔
نہیں، تے توں پین جانا نہیں، سچی کھاندا کہ ایویں؟
لگدا اے، منہ توں لگدا اے۔
آ، میں فیر ڈاکٹر کول لے جاساں تینوں۔
لے جاسی ਡਾਕਟਰ کول توں، ہاں۔ مینوں پتہ ای اے باپو ایندا۔
توں مینوں کدوں ویکھیا ای؟
تے مینوں پتہ نہیں لگدا ہن، تیرا منہ توں نہیں پتہ لگدا؟ ہاں۔ ایڈا منہ ہوندا پیا، سجدا پیا۔
نہیں، تے غلط کماں چ پیا، کی فائدہ پتر؟
اوتھے کلیاں کھیڈن جاندا اے۔
کون غلط کماں چ؟
نہیں، تسی ویرے ویرے نے اور بیٹھو ایتھے، دونے جنے بیٹھو۔
بہہ جا۔
نہیں، بیٹھو۔
بہہ جا۔
تہاڈے کول زمین وی اپنے کول اینی اے نا۔
اوہی تاں گل اے۔
سارا گھر بار اینا سوہنا بنا تا ہیگا۔ نہیں، توں وی کھچ ای۔
نہیں ہے، میں تاں نہیں آندا پیا۔
آندا پیاں نالے تسی دونے بنا کے رکھو آودا۔ چلو جدوں مینوں پتہ اے، جدوں آ جاندی اے نا تیویاں، اودوں بندہ اڈ ہو جاندا، میں سمجھدا۔
تیویاں، ایہہ تاں اڈ ہویا ای پیا اے۔
ایندا باپو کوئی نال رہون والی شکل اے، دھی چودے دی؟
توں میں تیرے نال رہ کے مرنا ای۔
سرے دا کتا ای اے۔
نہیں تے پتر، تینوں ہو کی جاندا، پہلاں ایہہ دس، ایں کیوں پتے بولدا؟
ایہہ میریاں انگلاں کیوں لاؤندا اے تینوں؟
نہیں، اینوں جماں ای نہیں اوئے، ان پڑھا، ایہہ کاہدا توں پڑھیا لکھیا پہلاں؟
میری کھیڈن دی عمر اے۔
کوئی نہیں، اینوں سمجھا۔
میری کھیڈن دی عمر اے، چل وڈا اے، کم کردا پیا اے، فیر کی ہو گیا؟
فیر کی ہو گیا؟
کم تاں کرنا ای اے۔
ہاں، فیر توں مینوں کیوں کہنا؟ میں تیرے نال کرانا نہیں؟
توں کر ایتھے، میں تینوں دینا پتہ۔ سوٹا لیا کے دیواں باپو؟
سوٹا تاں کھونڈا پیا اے، جے کٹنا ای ہویا تاں۔
ہاں، چنگا، میں واپس سونا جا کے۔
کدے سونا اے؟
میں سونا۔
توں میری گل سن ایتھے بہہ کے۔ توں پتر ایں، ہن مینوں سدھی سدھی دس بھئی پڑھنا اے یا نہیں؟
میں پڑھساں۔
کی پڑھساں؟
او میں جانا تاں ہیگا سکولے۔
میریاں تیری نا بڑیاں شکایتاں آئیاں کھڑیاں میرے کول۔
کی شکایت آئی اے؟
میں تینوں دسی کھڑا ہاں۔
کی شکایت آئی اے؟
شکایت آئی اے، سکول دا بستہ چک کے ای نالی نوں ٹپ جانا ای۔
ہاں، نالی نوں توں کدوں مینوں ویکھیا ای؟
ویکھے، مینوں دسیا کسے؟
کیہنے دسیا تینوں؟ مینوں دس، میں لتاں نہ توڑ۔
پتر چل، میں نا سویرے موٹر سائیکل تے تینوں نال ای سکول چھڈ کے آیا کراں گا، میں تینوں دسی کھڑا ہاں۔
توں میرے موٹر سائیکل تے نہ بہہ جاویں۔
تیرا اے موٹر ਸਾਈਕਲ کاں دی، میں ہور نہ لے لویں۔
سہیلی نوں بہاساں تے توں کیویں بیٹھیں گا؟
ہیں بھین چودے۔
میرے نال جاسی میری سہیلی۔
پیو دے سامنے سہیلی فلانا۔
ہور؟
نہیں، پیو سامنے نہیں پتر ایں کریدا ہوندا۔ بہہ جا، بہہ جا۔
بہہ جا نہیں۔
نہیں، توں بہہ جا ایتھے۔
ہاں۔
پیو ਸਾਹਮਣੇ نہیں ایں کریدا ہوندا۔ کی عقل دی کوئی عقل نوں ہتھ مارو اوئے کنجر دیو۔
ہاں باپو، مینوں باپو، مینوں وی پتہ اے سکولے کوئی نہیں جاندا۔
میرا تاں فیر ویاہ کر دے۔
نہیں، ہن تاں نہا کے آئی، ہن منہ دھوون نوں ایڈی چھیتی کی ہویا کھڑا؟
اوہ صابن
اوہ فیر اکھاں فیر ایہدیاں ہو رہیاں۔
نہیں باپو، صابن لگیا رہ گیا ایویں کھچ۔
جماں للڑ نے نا، نہاون ویلے صابن لگیا، پانی دے ڈبے ماردا چار اوتھے۔
کن چ رہ گیا۔
کن چ رہ
کیوں رہ گیا؟
صابن لگیا رہ گیا جھگ۔
ਓਏ ਦੇਖੀਂ, ਸ਼ਰਮ ਨੂੰ ਹੱਥ ਮਾਰੋ।
ਆ ਤੇਰੀ ਇਹ ਕੋਈ ਨਹੀਂ ਸੰਗ ਮੰਨਦੀ।
ਤੇ ਤੂੰ, ਹਾਂ, ਤੂੰ ਬੜੀ ਮਾਰ ਬਾਪੂ ਦੀ ਪੱਗ ਰੱਖੀ ਖੜਾ ਈਂ।
ਹਾਂ, ਲੱਜ, ਤੂੰ ਲੱਜ ਰੱਖੀ
ਖੜਾ। ਚੰਗਾ, ਤੂੰ ਰਹਿ ਇਹਦਾ ਲਾਡਲਾ, ਮੈਂ ਜਾਨਾ।
ਤੇ ਹੈਗਾ ਹੀ ਆ।
ਹਾਂ, ਚੰਗਾ।
ਇਹਨੂੰ ਬਾਪੂ ਬਾਹਰ ਕਿਤੇ ਕੰਮ ਲਾਈਏ। ਹੈਂ? ਇੱਥੇ ਨਹੀਂ ਲੱਗਣ ਦੇ ਲਾਇਕ ਦਾ ਇਹ।
ਇਹਨੂੰ ਉਹ ਪੀਜੇ ਵਾਲੇ ਚ ਨਾ ਭੇਜ ਦਈਏ।
ਵੇਖ ਲੈ, ਤੇਰੀ ਮਰਜ਼ੀ ਹੈ।
ਉਹ ਬਸ ਆਪਣੇ ਪਿੰਡੋਂ ਵਾਧੂ ਮੁੰਡੇ ਗਏ ਨੇ।
ਹਲਾ।
ਗੱਲ ਕਰਕੇ ਇਹਨੂੰ ਭੇਜੀਏ ਯਾਰ।
ਭੇਜ ਦੇ, ਮੈਂ ਤਾਂ ਨਾ।
ਇਹ ਮੈਨੂੰ ਪਤਾ ਜਿਹੜਾ ਪੜ੍ਹਨਾ ਆਇਆ ਤੇ ਪੜ੍ਹ ਗਿਆ।
ਪਿੰਡ ਚ ਤਾਂ ਇਹਨੇ ਵਿਗੜਨਾ ਹੈ, ਕਿੰਨਾ ਮਰਜ਼ੀ ਸਮਝਾ ਲੈ।
ਜਿੰਨਾ ਪੜ੍ਹਨਾ ਸੀ ਇਹ ਪੜ੍ਹ ਗਿਆ ਨਾ।
ਇੱਥੇ ਤਾਂ ਇਹ ਨਾ ਹੈ ਨਹੀਂ, ਇੱਕ ਡੱਕੇ ਦਾ ਵੀ ਕੋਈ ਨਹੀਂ ਕੰਮ।
ਹੈ ਨਾ।
ਪੜ੍ਹਦਾ ਤਾਂ ਹੈ ਕੋਈ ਨਹੀਂ ਮੈਂ।
ਇਹਨੂੰ ਭੇਜ ਉੱਥੇ, ਇਹਨੂੰ ਕੋਈ ਅਕਲ ਮੱਤ ਆਵੇਗੀ ਬੋਲਣ ਦੀ, ਜਿਵੇਂ ਕੋਈ ਬਾਹਰਲੇ ਜਿਵੇਂ ਬੋਲਦੇ।
ਸੱਚੀ ਗੱਲ ਏ। ਇਵੇਂ ਚਾ ਕਰ ਮੁੜ।
ਬੋਲਣ ਦੀ ਅਕਲ ਤਾਂ ਤੈਨੂੰ ਵੀ ਕੋਈ ਨਹੀਂ।
ਤੇ ਮੈਨੂੰ ਕੀ ਹੀ ਨਹੀਂ?
ਇੱਥੇ ਹੁਣ ਕੀ ਬੋਲਿਆ ਖੜਾ ਈਂ?
ਮੈਂ ਕੀ ਬੋਲਿਆ?
ਪਿਓ ਦੇ ਸਾਹਮਣੇ ਕੰਜਰ ਦੇ, ਕੋਈ ਸ਼ਰਮ ਕਰ ਲੋ ਮਾੜੀ ਮੋਟੀ।
ਨਹੀਂ, ਕਰਦੇ ਤਾਂ ਪਏ ਆ ਹੁਣ।
ਕਰਦੇ ਪਏ ਆ। ਅੱਗੋਂ ਖੱਚਰੀ ਤੇਰਾ ਦੰਦ ਕੱਢ ਕੇ ਦਿਖਾ ਛੱਡ ਦੇ।
ਦੰਦ ਮੈਂ ਕਦੋਂ ਕੱਢੇ ਨੇ?
ਮੈਂ ਕਦੋਂ ਕੱਢੇ ਨੇ?
ਸੌਂ ਜਾ ਚੁੱਪ ਕਰਕੇ ਹੁਣ, ਠੀਕ ਹੈ?
ਸੌਂ ਜਾ।
ਸਵੇਰੇ ਸਵੇਰੇ ਗੱਲ ਕਰੇਸਾਂ।
ਸੌਂ ਜਾ।
ਹੁਣ ਮੱਛਰ ਟੁੰਡਸੀ ਤੇ ਪੱਖਾ ਚਲਾ ਆਖਿਆ ਤੈਨੂੰ।
ਪੱਖਾ ਚਲਾ, ਲਾਵਾਂਗੇ ਕੋਈ ਨਹੀਂ।
ਅੰਦਰ ਸੌਂਦੇ ਤਾਂ ਗਰਮੀ ਲੱਗਦੀ ਹੈ।
ਅੰਦਰ ਸੌਂਈਏ ਗਰਮੀ ਲੱਗਦੀ ਹੈ।
ਬਾਹਰ ਸੌਂਦੇ ਤਾਂ ਧੀ ਚੋਦਾ ਮੱਛਰ।
ਹੁਣ ਇਵੇਂ ਪੈਣਾ ਜਾਂ ਅੰਦਰ ਪੈਣਾ ਤੁਸੀਂ?
ਅੰਦਰ ਕੋਈ ਨਹੀਂ।
ਮੈਂ ਤਾਂ ਚੱਲ ਇੱਥੇ ਹੁਣ ਪੈਣਾ ਹੀ ਆ, ਸਵੇਰੇ ਮੱਝਾਂ ਨੂੰ ਨਹੀਂ ਪੱਠੇ ਪੁੱਠੇ ਲਾਣੇ।
ਇਹ ਕੁੱਤਾ ਕੋਠੇ ਤੇ ਪੈਂਦਾ ਹੀ, ਕਰਦਾ ਹੀ ਗੱਲਾਂ ਏ।
ਸ਼ਰਮ ਕਰ ਲੋ, ਸਵੇਰੇ ਪੱਠੇ ਵੀ ਪਿਓ ਪਾਵੇ, ਹੈਂ, ਅਕਲ ਨੂੰ ਹੱਥ।
ਨਿੱਕੇ ਨੂੰ ਚਾ ਆਖ ਮੁੜ।
ਨਹੀਂ, ਤੇ ਨਿੱਕੇ ਨੂੰ ਆਖ, ਤੂੰ ਵੱਡਾ, ਤੂੰ ਕੀ ਕਰਦਾ ਈਂ?
ਤੇ ਮੈਂ ਪਾਣਾ ਨਹੀਂ ਆ?
ਹਾਂ, ਪਾਣਾ ਨਹੀਂ ਆ। ਇੱਕ ਟਾਈਮ ਪਾ ਕੇ ਬੜਾ ਬਹਾਦਰ ਬਣਿਆ ਖੜਾ ਈਂ।
ਸ਼ਾਮੀਂ ਤਾਂ ਮੈਂ ਹੀ ਪਾਣਾ।
ਸ਼ਾਮੀਂ ਪਾਣਾ ਨਾਲੇ ਫਲਾਨਾ।
ਸਵੇਰੇ ਨੂੰ ਆਖਿਆ ਜੇ ਕਰ, ਤੂੰ ਪਾ ਲਿਆ ਕਰ।
ਤੇ ਕਿ ਸਵੇਰੇ ਉੱਠਣ ਵੇਲੇ ਉਹ ਹੁੰਦਾ ਹੈ, ਤਕਲੀਫ ਹੁੰਦੀ ਹੈ।
ਤਕਲੀਫ ਕਹੀਂ?
ਤੇ ਹੋਰ ਹੁਣ ਉੱਠਣ ਵੇਲੇ ਹੀ ਹੁੰਦੀ ਹੋਣੀ।
ਹਾਂ, ਉੱਠਣ ਵੇਲੇ ਹੁੰਦੀ ਹੈ, ਨਾਲੇ ਉਂਜ ਲੇਟ ਉੱਠਦਾ ਮੈਂ ਤਾਂ ਮੁੜ।
ਹਾਂ, ਲੇਟ ਨਾ ਉੱਠਣਾ ਈ।
ਮੇਰੇ ਉੱਠਦਿਆਂ ਤੂੰ ਪਾਈ ਖਲੋਤਾ ਨਹੀਂ, ਫਿਰ ਮੈਂ ਆਖਿਆ ਚੱਲ।
ਪਾਈ ਖਲੋਤਾ ਨਹੀਂ।
ਨਾ ਪਾਇਆ ਕਰ।
ਅਗਾਂਹ ਨੂੰ ਮੈਂ ਤੇ ਤੂੜੀ ਵਾਲੇ ਕੋਠੇ 'ਚ ਮੰਜਾ ਡਾਹਿਆ ਕਰਾਂਗਾ ਤੁਹਾਡਾ।
ਡਾਹ ਲਈਂ।
ਹਾਂ, ਮੈਂ ਤੁਹਾਨੂੰ ਦੱਸੀ ਖੜਾ। ਜਿਹੜੇ ਤੁਹਾਡੇ ਹਾਲ ਨੇ ਨਾ, ਮੈਂ, ਹਾਂ।
ਮੈਂ ਤਾਂ ਗਰਮੀਆਂ 'ਚ ਕੋਠੇ ਤੇ ਸੁੱਤਾ ਕਰਸਾਂ।
ਕੋਠੇ ਤੇ ਸੁੱਤਾ ਕਰਸਾਂ ਨਾਲੇ।
ਅਗਾਂਹ ਕੋਠੇ ਤੇ।
ਚੰਗਾ ਹੁਣ ਪੈ ਜਾ, ਮੈਂ ਤੈਨੂੰ ਦੱਸਾਂ ਖੜਾ। ਹਾਂ।
ਚੰਗਾ ਮੁੜ।
ਚੰਗਾ ਮੁੜ ਨਾਲੇ। ਹੁਣ ਉਹ ਫੇਰ ਨਾ ਆ ਜਾਏ ਕਮਲਾ ਜਿਹਾ, ਮੈਨੂੰ ਤਾਂ ਬੜਾ ਗੁੱਸਾ ਚੜ੍ਹਦਾ।
ਕੋਠੇ ਤੇ ਸੌਂ ਗਿਆ ਹੋਣਾ, ਹੁਣ ਹੁੰਦਾ ਪਿਆ ਉਹ।
ਹਾਂ, ਹੁੰਦਾ ਪਿਆ ਨਾਲੇ।
ਹੁਣ ਨਹੀਂ ਹੁੰਦਾ ਉਹ।
ਚੰਗਾ ਸੌਂ ਜਾ ਹੁਣ।
ਚੰਗਾ, ਮੈਂ ਸੁੱਤਾ ਪਿਆ।
ਸੁੱਤਾ ਪਿਆ।